ਤੂੰ ਦੇਖ ਲਈ, ਇੱਥੇ 12-12 ਫੁੱਟ ਰੂਟਾਵੇਟਰ ਲੋਕਾਂ ਕੋਲ ਆਮ ਪਏ ਨੇ।
ਆਮ ਹੀ ਪਏ ਨੇ, ਮੈਂ ਦੇਖੇ ਆ।
22, 24, 26, 27 ਆਮ ਨੇ।
ਸਾਡਾ ਪੁਲ ਟੱਪ ਜੋ, ਪੁਲ ਤੋਂ ਅਗਲੇ ਪਾਸੇ ਜਿਵੇਂ ਸਾਡਾ ਏਰੀਆ ਪਰੇ ਪੈ ਜਾਂਦਾ ਮਾਲਵਾ, ਇੱਧਰ ਪੁਲ ਤੋਂ ਉਰਲੇ ਪਾਸੇ ਦੁਆਬਾ।
ਹਾਂ,
ਮੈਂ ਕਹਿੰਦਾ ਉੱਥੋਂ ਸ਼ੁਰੂ ਹੋ ਜਾਂਦਾ ਕੰਮ।
ਹੋਰ 22 ਫੁੱਟ ਤੋਂ, 22 ਫੁੱਟ ਤੋਂ ਵੱਧ ਟਰਾਲੀਆਂ ਇੱਥੇ ਬਹੁਤ ਨੇ।
ਫਰਕ ਸਾਡੇ ਤੋਂ ਸਿਰਫ 4 ਕਿਲੋਮੀਟਰ ਦਾ। ਬਾਈ ਇੱਥੇ ਤਾਂ 20 ਫੁੱਟ ਨੂੰ ਕਹਿੰਦੇ ਟਰਾਲੀ ਆ, ਤੇ
ਟਰਾਲੀ ਕਹਿੰਦੇ ਆ।
ਟਰਾਲੀ ਕਹਿੰਦੇ ਆ, ਸਾਡੇ ਕੋਲ ਖੁਦ ਬਾਈ ਆ ਵਰਗਾ ਪਿਆ।
ਸਾਡੇ ਉੱਥੇ 14 ਫੁੱਟ ਨੂੰ ਜਿਹਨੂੰ ਡਬਲ ਟਾਇਰ ਲੱਗ ਗਿਆ ਟਰਾਲਾ।
ਉਹ ਟਰਾਲਾ
ਸਾਡੇ ਜਿਹਨੂੰ, ਹਾਂ, ਸਾਨੂੰ ਜਿੱਥੇ ਡਬਲ ਟਾਇਰ ਲੱਗ ਗਿਆ ਸਮਝੋ, ਪਰ ਨਹੀਂ ਹੁਣ ਤਾਂ ਸਾਡੇ ਵਾਲੇ ਵੀ ਚੱਲ ਬਾਬੇ ਦੀ ਮਿਹਰ ਨਾਲ ਇੰਨਾ ਹੈਗਾ ਥੋੜਾ ਜਿਹਾ, ਚਲੋ ਅਸੀਂ ਪਿੱਛੇ ਆ, ਕਹਿਣਾ ਨਹੀਂ ਚਾਹੀਦਾ ਤੇ, ਪਰ ਇੰਨਾ ਵੀ ਅਸੀਂ ਤੁਰੇ ਆਉਣੇ ਆ।
ਆਪਣੇ ਡਬਲ ਧੁਰੇ ਵਾਲੀਆਂ ਵਾਧੂ ਨੇ ਇਸ ਏਰੀਏ 'ਚ। ਹਾਂ, ਇੱਕ ਚੀਜ਼ ਬਾਈ ਤੈਨੂੰ ਹੋਰ ਦੱਸਦਾ, ਦੁਆਬੇ ਏਰੀਏ ਦੇ ਵਿੱਚ ਨਾ ਟ੍ਰੈਂਡ ਕਿਵੇਂ, ਹੁਣ ਮਿਊਜ਼ਿਕ ਸਿਸਟਮਾਂ ਦਾ ਟ੍ਰੈਂਡ ਆ।
ਹੂੰ
ਆਪਾਂ ਮਾਲਵੇ 'ਚ ਜਾਂਦੇ, ਉੱਥੇ ਹੈਂਡਮੇਡ ਦਾ ਰਿਵਾਜ ਬਹੁਤ ਆ, ਬਹੁਤ ਆ।
ਹੂੰ ਬਹੁਤ ਬਹੁਤ
ਤੁਸੀਂ ਦੁਆਬੇ ਏਰੀਏ 'ਚ ਕਿਸੇ ਵੀ ਪਿੰਡ ਚੱਲ ਜਾਓ, ਤੁਹਾਨੂੰ ਹੈਂਡਮੇਡ ਸਿਸਟਮ ਨਹੀਂ ਮਿਲੂਗਾ।
ਹੈਂਡਮੇਡ ਦਾ ਨਹੀਂ ਮਿਲੂ, ਓਰੀਜਨਲ ਆ।
ਤੁਹਾਨੂੰ ਪਾਇਨਰ ਮਿਲੂਗਾ, ਡੈਫ ਬੋਨਸ ਮਿਲੂਗਾ, ਕਿੱਕਰ ਲੱਗਿਆ ਮਿਲੂਗਾ, ਹਨਾ, ਐਦਾਂ ਦੀਆਂ ਚੀਜ਼ਾਂ ਲੱਗੀਆਂ ਮਿਲਦੀਆਂ ਨੇ।
ਹੂੰ ਹੂੰ ਹੂੰ
ਇਹ ਸਾਡੇ ਲੋਕ ਪਤਾ ਕਿਉਂ? ਕਿਉਂਕਿ ਇਹ ਬਾਹਰ ਚੱਲ ਗਏ।
ਇਹ ਓਰੀਜਨਲ ਵਾਲੇ ਬ੍ਰਾਂਡ ਵੱਲ ਜ਼ਿਆਦਾ ਧਿਆਨ ਆ।
ਹਾਂ, ਇਹ ਵੀ ਉੱਧਰ ਜਾ ਕੇ ਬ੍ਰਾਂਡ ਦੇਖ ਲਏ। ਕੋਈ ਟਾਈਮ ਇਦਾਂ ਦਾ ਸੀ ਜਦੋਂ ਬਾਹਰੋਂ ਲਗੇਜ ਬੈਗਾਂ ਦੇ ਵਿੱਚ ਵੀ ਬੂਫਰ ਆਉਂਦੇ ਹੁੰਦੇ ਸੀਗੇ, ਹੁਣ ਵੀ ਆਉਂਦੇ ਨੇ ਨਾ।
ਹੂੰ ਹੁਣ ਵੀ ਮੈਂ ਇੱਕ ਹਾਲੈਂਡ ਵਾਲੇ ਵੀਰ ਦੀ ਵੀਡੀਓ ਕੀਤੀ ਏ ਤੇ ਉਹਨੇ ਮੈਨੂੰ ਦੱਸਿਆ, ਪਤਾ ਨਹੀਂ ਕਿੰਨੇ ਦਾ, ਨੰਨੂ ਉਹ ਦੱਸਦਾ ਸੀ, ਪਤਾ ਨਹੀਂ 2 ਕਿ 2.5 ਲੱਖ ਦਾ, ਪਤਾ ਨਹੀਂ 2 ਕਿ 4 ਵੂਫਰ ਸੀ ਉਹਦੇ, ਸ਼ਾਇਦ ਅੱਜ ਵੀ ਉਹ ਰੀਲ ਪਈ।
ਹਾਂ ਹਾਂ ਹਾਂ, ਆਉਂਦੇ ਨੇ ਬਾਈ, ਆਉਂਦੇ ਨੇ, ਆਉਂਦੇ ਨੇ ਡੈਫੀਨਿਟਲੀ।
ਉਹਨੇ ਬਾਹਰੋਂ ਉਹ ਸਿਸਟਮ, ਐਂਪ ਨੂੰ ਤਾਂ ਕੁਝ ਹੋਰ ਕਹਿੰਦੇ ਆ ਹਨਾ ਇਹਨਾਂ ਨੂੰ, ਐਂਪ ਨਹੀਂ ਸੀਗਾ, ਕੁਝ ਹੋਰ ਉਹਨੇ ਲਵਾਇਆ ਸੀ, ਕੀ ਉਹਨੂੰ ਕਹਿ ਦਿੰਦੇ ਨੇ ਕੁਝ ਐਂਪ ਤੋਂ ਵੀ ਐਡਵਾਂਸ ਚੀਜ਼ ਕੋਈ, ਉਹ ਵੀ ਉਹਨੇ ਬਾਹਰੋਂ ਮੰਗਵਾਈ।
ਹਾਂ ਹਾਂ ਹਾਂ, ਅੱਛਾ, ਹਾਂ, ਏਦਾਂ ਆ ਬਾਈ। ਇਹ ਇਸ ਏਰੀਏ ਦੇ ਵਿੱਚ ਕਿਉਂਕਿ ਲੋਕ ਪਹਿਲਾਂ ਬਾਹਰ ਚੱਲ ਗਏ, ਬਾਹਰ ਬ੍ਰਾਂਡ ਮਿਲਦੇ ਨੇ ਸੌਖੇ, ਸਸਤੇ ਮਿਲਦੇ ਨੇ, ਇੱਧਰ ਉਹ ਚੀਜ਼ ਮਹਿੰਗੀ ਆ।
ਹਾਂ, ਹੂੰ ਸਸਤੇ ਮਿਲ, ਹੂੰ
ਹੁਣ ਸਾਡੇ ਕੋਈ ਨਾ ਕੋਈ ਬਾਹਰੋਂ ਤੁਰਿਆ ਰਹਿੰਦਾ, ਅਗਲਾ ਕਹਿੰਦਾ ਰੱਖ ਬੈਗ 'ਚ ਲੈ ਜਾ, ਆ ਮੇਰਾ ਸਮਾਨ ਲੈ ਜੀ।
ਲੈ ਚੱਲ। ਹੂੰ
ਇਹ ਸਾਡੇ ਏਰੀਏ ਦੇ ਵਿੱਚ ਸਭ ਤੋਂ ਪਹਿਲਾਂ ਇਹ ਚੀਜ਼ਾਂ ਸ਼ੁਰੂ ਹੁੰਦੀਆਂ ਨੇ। ਹੁਣ ਅੱਜ ਮਾਲਵੇ ਦੇ ਵਿੱਚ ਬਹੁਤ ਲੋਕ ਕਹਿੰਦੇ ਪਾਇਨਰ ਬਹੁਤ ਸਿਰਾ ਆ।
ਹਾਂ
ਹੁਣ ਆਪਣੇ ਵਾਲੇ ਨੇ ਪਾਇਨਰ ਲਾ ਲਾ ਕੇ ਇੰਨਾ ਘਸਾ ਲਏ, ਇੱਧਰ ਡੈਫ ਬੋਨਸ ਜੇ ਉਹ ਲਟਰ ਬਟਰ ਬਹੁਤ ਕੁਝ ਚੱਲ ਪਿਆ, ਇੱਧਰ ਬਹੁਤ ਕੁਝ ਚੱਲ ਪਿਆ।
ਹਾਂ, ਇੱਧਰ ਉਹ ਚੱਲ ਪਿਆ, ਇੱਧਰ ਚੱਲ ਪਿਆ।
ਸਭ ਤੋਂ ਵੱਧ ਜੇ ਸ਼ਿੰਗਾਰੇ ਹੋਏ ਟਰੈਕਟਰ ਇਸ ਏਰੀਏ 'ਚ ਜਾਂਦੇ, ਤੁਸੀਂ ਨਵੇਂ ਸ਼ਹਿਰ ਚੱਲ ਜਾਓ, ਕਮਲ ਹੈਗਾ ਆਟੋਲੈਂਡ ਵਾਲਾ, ਉਹਦੇ ਕੋਲੋਂ ਟਰੈਕਟਰ ਹੁਣ ਬਣ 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 ਕੇ ਬਾਹਰ ਜਾਂਦੇ ਨੇ।
ਹੂੰ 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 ਕਰੋਮ ਦਾ ਟ੍ਰੈਂਡ ਵੀ ਇੱਧਰੋਂ ਚੱਲਿਆ, ਹੁਣ ਚੱਲ ਕਰੋਮ ਨੂੰ ਫਿਰ ਪਿੱਛੇ ਕਰਤਾ।
ਹਾਂ, ਤੁਸੀਂ ਉੱਥੇ ਗਿੱਲਕਾਰ ਆਡੀਓ ਵਾਲਾ ਹੈਗਾ, ਉਹ ਵੀ ਉਹਦੇ ਕੋਲੋਂ ਟਰੈਕਟਰ ਤਿਆਰ ਹੋ ਕੇ ਆਲ ਓਵਰ ਇੰਡੀਆ ਵੀ ਜਾਂਦੇ ਨੇ ਤੇ ਬਾਹਰ ਵੀ ਜਾਂਦੇ ਨੇ।
ਹੂੰ ਹੂੰ
ਇੱਕ ਟਾਇਰਾਂ ਵਾਲਾ ਬਾਈ ਆ ਉਸੇ ਸ਼ਹਿਰ ਦਾ ਹੀ, ਗਿਰਨ ਟਾਇਰਾਂ ਵਾਲਾ।
ਆਪਣੇ ਆ ਨਵਾਂ ਸ਼ਹਿਰ ਤੋਂ ਉਹ ਯਾਰ, ਉਹ ਬਾਈ ਦੀ ਮੈਂ ਇੰਨੀਆਂ ਵੀਡੀਓ ਕਰਤੀਆਂ ਨਾ, ਉਹਦੀ ਐਡ ਕਰਨ ਦੀ ਲੋੜ ਹੀ ਨਹੀਂ ਪਈ ਪਤੰਦਰ ਦੀ, ਉਹ ਆਇਆ ਹੀ ਮੈਂ ਕਹਿੰਦਾ ਯਾਰ ਉਹਦੀ ਤਾਂ।
ਹਾਂ, ਨਵੇਂ ਸ਼ਹਿਰੋਂ। ਹਾਂ, ਉਹਦੇ ਕੋਲ ਬਾਬੇ ਦੀ ਕਿਰਪਾ ਨਾਲ ਕੰਮ ਕਿੰਨਾ ਇਸ ਏਰੀਏ ਨੂੰ ਬਖਸ਼ ਹੀ ਆ ਬਾਈ।
ਹੂੰ
ਕੋਈ ਵੀ ਮਸ਼ੀਨਰੀ ਦੇ ਰਿਗਾਰਡਿੰਗ ਟ੍ਰੈਂਡ ਚੱਲੂਗਾ, ਇਧਰੋਂ ਚੱਲੂਗਾ। ਇਹ ਸਾਡਾ ਦੁਆਬਾ ਏਰੀਆ ਹੈ ਹੀ ਇਸੇ ਗੱਲੋਂ ਮਸ਼ਹੂਰ ਆ।
ਹੂੰ ਹੂੰ ਮੈਨੂੰ ਬੜਾ ਦੂਰ ਨਾ ਰਹੀਆਂ ਚੰਗਾ, ਅੱਜ ਪੂਰਾ ਪੂਰਾ ਉਸ ਹਿਸਾਬ ਨਾਲ ਰੱਖੀ ਯਾਰ।
ਹੂੰ
ਉਹ ਤਾਂ ਬਾਈ ਨਾ ਕਿਰਨ ਟਾਇਰ ਵਾਲਾ, ਕਿਰਨ ਕੇ ਗਿਰਨ
ਹੂੰ ਹਾਂ, ਗਿਰਨ ਟਾਇਰਾਂ ਵਾਲਾ।
ਗਿਰਨ ਗਿਰਨ
ਜੀ ਤੇ ਆ ਕੱਲ ਪਰਸੋਂ ਜੀ ਦੀ ਜਿਹੜੀ ਮੈਂ ਟਰੈਕਟਰ ਦੀ ਵੀਡੀਓ ਬਣਾ ਕੇ ਆਇਆ, ਉਹਦੇ ਟਾਇਰ ਵੀ ਉੱਥੋਂ ਹੀ ਪਏ ਸੀ,
ਹਾਂ, ਗਿਰਨ ਟਾਇਰਾਂ ਵਾਲਾ ਬਾਈ। ਹਾਂ,
ਆ ਵੀ ਉੱਥੇ ਹੀ ਪਏ ਆ,
ਇਹ ਵੀ ਉੱਥੋਂ ਹੀ ਪਿਆ
ਇਹ ਵੀ ਉੱਥੋਂ ਪਿਆ। ਹੁਣ ਇਹ ਦੱਸ, ਇਹਨਾਂ ਲੋਕਾਂ ਨੂੰ ਪ੍ਰਮੋਸ਼ਨ ਦੀ ਲੋੜ ਨਹੀਂ,
ਉੱਥੇ ਹੀ ਪਏ ਆ।
ਨਾ,
ਇਹਨਾਂ ਦੀ ਪ੍ਰਮੋਸ਼ਨ ਸਾਰੇ ਪੰਜਾਬ 'ਚ ਆਪ ਹੀ ਹੋਈ ਜਾਂਦੀ ਆ।
ਆਪ ਹੀ ਹੋਈ ਜਾਂਦੀ। ਮੈਂ ਪਤਾ ਨਹੀਂ ਕਿੰਨੀਆਂ ਵੀਡੀਓ ਜ਼ਿਕਰ ਕਰਤਾ ਨਾ, ਪਤਾ ਹੀ ਨਹੀਂ
ਨਾਲੇ ਭਾਈ ਦਾ ਸੁਭਾਅ
ਹੂੰ
ਵੀ ਬਹੁਤ ਵਧੀਆ ਭਾਈ ਦਾ।
ਯਾਰ। ਜਿਹਨੂੰ ਵਾਹਿਗੁਰੂ ਨੇ ਇੱਥੋਂ ਤੱਕ ਨਵਾਜਤਾ, ਉਹਦਾ ਸੁਭਾਅ ਵਧੀਆ ਹੈ ਤੇ ਤਾਂ ਹੀ ਨਵਾਜਿਆ, ਨਹੀਂ ਤੇ ਰੱਬ ਬੰਦੇ ਨੂੰ ਉੱਥੋਂ ਤੱਕ ਪਹੁੰਚਣ ਦਿੰਦਾ ਹੀ ਨਹੀਂ, ਹਨਾ।
ਹੂੰ ਹੂੰ ਬਿਲਕੁਲ।
ਜੇ ਬੰਦੇ 'ਚ ਕੁਛ ਹੈਗਾ, ਰੱਬ ਉਸ ਚੀਜ਼ ਨੂੰ ਅੱਗੇ ਲਿਆਉਂਦਾ।
ਹੂੰ ਹਾਂ, ਬਿਲਕੁਲ ਬਾਈ ਜੀ।
ਵਾਹਿਗੁਰੂ ਪਹਿਲਾਂ ਪਰਖਦਾ।
ਹੁਣ ਇਹਨਾਂ ਨੂੰ ਦੇਖ, ਹੁਣ ਲੋਕਾਂ ਨੇ ਦੇਖ ਕੇ ਕਮੈਂਟ ਕਰਨੇ ਨੇ, ਯਾਰ ਆਹ ਗੱਲ ਕਰਤੀ, ਇੰਨੇ ਲੱਖ ਰੁਪਏ ਦਾ ਬੂਫਰ ਲਾ ਲਿਆ, ਇਹ ਲਾ ਲਿਆ। ਬਾਈ ਪਰਮਾਤਮਾ ਜਿਹਨੂੰ ਦਿੰਦਾ ਉਹਨੂੰ ਉਹਨੇ ਦੇਣਾ ਹੀ ਆ।
ਉਹ ਉਹਨੇ ਕੀ ਸ਼ੌਂਕ
ਬਾਈ ਸਾਡੀ ਕੌਮ ਸ਼ੌਕੀਨਾਂ ਦੀ ਆ, ਤੁਸੀਂ ਇਹ ਚੀਜ਼ ਭੁੱਲ ਗਏ ਬਾਈ। ਉਹ ਸਾਡੇ ਹੀ ਆਖਰੀ ਮਹਾਰਾਜਾ ਜਿਹਦੇ ਡੋਲੇ ਤੇ ਕੋਹੀਨੂਰ ਸੀਗਾ, ਉਹ ਸ਼ੌਕੀਨ ਸੀਗਾ।
ਤੇ ਕੋਹੀਨੂਰ ਸੀ।
ਹਾਂ, ਸਾਡਾ
ਹਾਂ।
ਇਹ ਉਹਦਾ ਸ਼ੌਂਕ ਸੀ ਕਿ ਇੱਥੇ ਤੱਕ ਨਹੀਂ ਪਹੁੰਚਿਆ, ਇੱਥੇ ਹੀ ਸੀਗਾ।
ਕੋਹੀਨੂਰ। ਇੱਥੇ ਸੀਗਾ, ਉਹਨੇ ਸਿਰ ਤੇ ਵੀ ਬੰਨ ਸਕਦਾ ਸੀ, ਜੇ
ਸਹੀ ਸੀਗਾ।
ਹਾਂ, ਉਹ ਹਾਂ, ਇਹ ਸੋਚ, ਉਹ ਜਿਹੜਾ ਅਰਬਾਂ ਦੀ ਚੀਜ਼ ਆਪਦੇ ਡੌਲੇ ਤੇ ਬੰਨਦਾ ਹੋਵੇ, ਅਸੀਂ ਲੱਖਾਂ ਦੀ ਚੀਜ਼ ਟਰੈਕਟਰ ਦੇ ਸੀਟ ਮਗਰ ਨਹੀਂ ਲਾ ਸਕਦੇ।
ਹੋਰ ਕੋਈ ਹੁੰਦਾ ਉਹਨੇ ਲਾ ਦੇਣਾ ਸੀ, ਉਹਨੇ ਇੱਥੇ ਬੰਨ ਲਿਆ ਸੀ ਡੋਲੇ ਨਾਲ।
ਅਸੀਂ ਨਹੀਂ ਲਾ ਸਕਦੇ ਯਾਰ।
ਸਹੀ ਗੱਲ ਆ।
ਸਾਡੀ ਤਾਂ ਕੌਮ ਹੀ ਉਹੀ ਆ। ਸਾਡੇ ਸ਼ੌਂਕ ਉਹ ਨੇ ਜਿਹੜੇ ਦੁਨੀਆ ਤੋਂ ਲਹਿਦਾ ਨੇ ਬਾਈ।
ਸਾਡੇ ਸ਼ੌਂਕ ਨੇ ਬੱਲੇ,
ਸਾਡੇ ਸ਼ੌਂਕ ਨੇ ਬੱਲੇ ਬਾਈ। ਫਿਰ ਉਹ ਜਿੱਦਾਂ ਉਹ ਕਹਿੰਦੇ ਨੇ ਕਿ ਹਾਂ, ਕਈ ਸਾਡੇ ਸ਼ੌਂਕ ਨੂੰ ਉਜਾੜਾ ਦੱਸੀ ਜਾਂਦੇ ਆ, ਕਈ ਸਾਲੇ ਮਿੱਤਰਾਂ ਨੂੰ ਮਾੜਾ ਦੱਸੀ ਜਾਂਦੇ ਆ।
ਅਸੀਂ ਹੁੰਨੇ ਆ ਪੰਜਾਬੀ।
ਮਾੜਾ ਦੱਸੀ ਜਾਂਦੇ ਆ।
ਉਹ ਜਿਹੜੇ ਦੱਸਦੇ ਆ ਭੁੱਲ ਗਏ ਸਾਲੇ ਅਸੀਂ ਹੈ ਕਿਹਨਾਂ ਚੋਂ ਆ? ਅਸੀਂ ਹੈ ਉਹਨਾਂ ਚੋਂ ਆ।
ਉਹ ਸਾਨੂੰ ਸਿਖਾਇਆ ਹੀ ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਇਹ ਕੁਛ।
ਹਾਂ,
ਹੁਣ ਅਸੀਂ ਕਰੀਏ ਕੀ, ਸਾਡੇ ਚੋਂ ਨਹੀਂ ਜਾਂਦਾ ਇਹ ਕੁਛ।
ਸਾਡੇ ਗੁਰੂ, ਸਾਡੇ ਬਾਈ
ਸਹੀ ਆ।
ਹਾਂ
ਗੁਰੂ ਗੋਬਿੰਦ ਸਿੰਘ ਜੀ ਦਾ ਲਿਬਾਸ ਉਸ ਟਾਈਮ 'ਚ ਲੱਖਾਂ ਦਾ ਸੀਗਾ।
ਹਾਂ,
ਉਸ ਟਾਈਮ ਸ਼ਿੰਗਾਰ ਲੱਖਾਂ ਦਾ ਹੁੰਦਾ ਸੀਗਾ।
ਕਲਗੀ ਲਗਾਉਣੀ ਉਹਨਾਂ ਨੇ ਪੂਰਾ ਐਨ।
ਸਾਡਾ ਗੁਰੂ ਸਾਡੇ ਗੁਰੂ ਦੀ ਟੌਰ ਕਿੰਨੀ ਸੀ ਉਸ ਟਾਈਮ। ਤਾਂ ਤੇ ਅਸੀਂ ਹਾਂ ਹਾਂ, ਭਾਈ ਅੰਮ੍ਰਿਤਪਾਲ ਸਿੰਘ ਕਹਿੰਦਾ ਸੀ ਨਾ, ਭਾਈ ਅੰਮ੍ਰਿਤਪਾਲ ਸਿੰਘ ਨੇ ਕਹੀ ਸੀ ਨਾ ਸਟੇਜ ਤੇ ਖੜ ਕੇ ਗੱਲ ਕਿ ਬਾਈ ਨਾ ਸ਼ਾਸਤਰ ਮਾੜਾ ਰੱਖਣਾ ਤਾਂ ਨਾ ਗੱਡੀ ਮਾੜੀ ਰੱਖਣੀ ਆ, ਨਾ
ਤੇ ਸਾਡਾ ਗੁਰੂ ਸਾਨੂੰ ਕਹਿ ਕੇ ਵੀ ਇਹ ਗਿਆ, ਮੇਰੇ ਕੋਲੇ ਪੂਰਾ ਸ਼ਸਤਰਾਂ ਨਾਲ ਸੱਜ ਕੇ ਆਉਣਾ, ਉਹਦਾ ਕਾਇਮ ਹੋ ਕੇ, ਢਿੱਲੇ ਸਰੀਰ ਨਾਲ ਨਹੀਂ ਆਉਣਾ।
ਰੱਖਣੀ ਆ ਸਹੀ, ਘੋੜੇ ਮਾੜੇ ਰੱਖਣੇ।
ਸਿੰਘਾਂ ਕੋ ਘੋੜੇ ਮਾੜੇ ਚਾਹੀਦੇ ਨੇ, ਨਾ ਸ਼ਾਸਤਰ ਮਾੜਾ ਚਾਹੀਦਾ। ਅੱਜ ਦੇ ਘੋੜੇ ਨੇ ਇਹ ਸਾਡੇ ਕੋ ਮਾੜੇ ਨਹੀਂ ਚਾਹੀਦੇ, ਤਗੜੇ ਚਾਹੀਦੇ। ਹੁਣ ਜਦੋਂ ਲੋੜ ਪੈਂਦੀ ਦਿੱਲੀ ਕੰਨੀ ਮੂੰਹ ਕਰਦੇ ਆ ਨਾ, ਇਹ ਜਾਊਗਾ 100 ਤੇ ਤਾਂ ਗੱਡੀ ਤੋਂ ਪਹਿਲਾਂ ਪਹੁੰਚੂ।
ਤਗੜੇ। ਤੇ ਉਹਨਾਂ ਨੂੰ ਕਿੰਨਾ ਖੌਫ ਆ ਵੀ ਟਰੈਕਟਰ ਤੇ ਨਹੀਂ
ਹਾਂ
ਹਾਂ, ਕਿ
ਆਉਣਾ।
ਹਾਂ, ਟਰੈਕਟਰ ਤੇ ਨਹੀਂ ਆਉਣਾ,
ਟਰੈਕਟਰ ਆ ਜਾਣਗੇ
ਹਾਂ ਹਾਂ, ਕਿੱਡੇ ਕਿੱਡੇ, ਉਹ ਤਾਂ ਵੀ ਡਰੀ ਜਾਂਦੇ ਆ।
ਐਡੇ ਐਡੇ ਸਰੀਏ ਲਾਤੇ। ਉਹਨਾਂ ਨੂੰ ਗੱਡੀਆਂ ਦਾ ਖੌਫ ਨਹੀਂ, ਉਹਨਾਂ ਝੋਟਿਆਂ ਦਾ ਖੌਫ ਆ। ਉਹਨਾਂ ਨੂੰ ਪਤਾ ਪਿਛਲੀ
ਹਾਂ।
ਬਾਈ।
ਵਾਰੀ ਆਏ ਸੀ ਫਤਿਹ ਕਰਕੇ ਗਏ, ਇਸ ਵਾਰ ਵੀ ਜੇ ਲੋੜ ਪਈ ਜਾਵਾਂਗੇ ਤੇ ਫਤਿਹ ਕਰਕੇ ਆਵਾਂਗੇ।
ਹੁਣ ਬਾਈ ਮੋਰਚੇ ਦੇ ਵਿੱਚ ਦੇਖ ਕਿੰਨੇ ਕਿੰਨੇ ਵੀਰ ਸ਼ਹੀਦ ਹੋਏ, ਕਿੰਨੀਆਂ ਮਾਤਾਵਾਂ ਸ਼ਹੀਦ ਹੋਈਆਂ, ਟਰੈਕਟਰ ਵੀ ਸ਼ਹੀਦ ਹੋਏ ਨੇ ਵਿੱਚ, ਨੁਕਸਾਨੇ ਗਏ ਨੇ।
ਹੂੰ ਬਹੁਤ ਬਹੁਤ ਅੱਗਾਂ ਲੱਗ ਗਈਆਂ, ਕੀ ਕੁਛ ਹੋਇਆ।
ਕਿ ਜੰਗਾਂ ਯੁੱਧਾਂ ਦੇ ਵਿੱਚ ਜਦੋਂ ਘੋੜੇ ਵੀ ਸ਼ਹੀਦੀਆਂ ਪਾਉਂਦੇ ਸੀਗੇ, ਇਹ ਅੱਜ ਸਾਡੇ ਘੋੜੇ ਨੇ, ਇਹ ਸਾਡੇ ਕਰਕੇ ਸ਼ਹੀਦੀਆਂ ਵੀ ਪਾਉਂਦੇ ਨੇ, ਸਾਨੂੰ ਪਾਲਦੇ ਵੀ ਆ, ਸਾਡੇ ਘਰ ਵੀ ਸਾਂਭਦੇ ਆ।
ਹੂੰ ਹੂੰ
ਇਸ ਕਰਕੇ ਬਾਈ ਅਸੀਂ ਇਹਨਾਂ ਤੇ ਪੈਸੇ ਲਾਵਾਂਗੇ। ਜਿਹਨੇ ਮਾੜਾ ਕਮੈਂਟ ਕਰਨਾ ਆ ਕਰੀ ਜਾ ਯਾਰ, ਕੋਈ ਫਰਕ ਨਹੀਂ ਪੈਂਦਾ। ਆਹੋ ਹਾਂ, ਸਮਝੇਗਾ ਬਾਈ।
ਚੰਗੀ ਤਰ੍ਹਾਂ ਪਿੰਜ।
ਇਸ ਕਰਕੇ ਮੈਂ ਆਪਦੇ ਚੈਨਲ ਤੇ ਨਹੀਂ ਬਹੁਤੀਆਂ ਚੀਜ਼ਾਂ ਬੋਲਦਾ, ਪਰ ਮੈਨੂੰ ਗੁੱਸਾ ਇਸ ਗੱਲੋਂ ਲੱਗਦਾ ਕਿ ਤੁਸੀਂ ਨਾ ਐਵੇਂ ਡੀਮੋਟੀਵੇਟ ਨਾ ਕਰਿਆ ਕਰੋ। ਜਦੋਂ ਕੋਈ ਬਾਹਰਲਾ ਗੋਰਾ ਕਰਦਾ ਨਾ ਇਹ ਚੀਜ਼ ਬਾਈ, ਜਦੋਂ ਗੋਰਿਆਂ ਦੀ ਵੀਡੀਓ ਦੇਖਣਗੇ ਬਾਈ, ਇਹਨੇ ਉਹ ਦੇਖੋ ਇਹਨੇ ਕੋਰਵੈਟ ਸ਼ਿੰਗਾਰੀ, ਇਹਨੇ ਆਹ ਗੱਡੀ ਸ਼ਿੰਗਾਰੀ।
ਉਹਨੂੰ ਐਪਰੀਸ਼ੀਏਟ ਕਰਦੀ ਹੈ ਯਾਰ।
ਉਹ ਬਾਈ ਸਾਡੇ ਵਾਲੇ ਹਜੇ ਤਾਂ ਉਸ ਲੈਵਲ ਤੇ ਪਹੁੰਚੇ ਨਹੀਂ ਉਹ।
ਜਿਵੇਂ ਅੱਜ ਹੀ ਆਪਾਂ ਰਾਸਤੇ 'ਚ ਗੱਲ ਕਰਦੇ ਸੀ ਉਹ ਟੌਪਿਕ ਤੇ, ਜੀਪਾਂ ਵਾਲੇ 'ਚ, ਤੇ ਜਦੋਂ ਭਰਾ ਸਾਡੇ ਦਾ ਵੀ ਨਾਮ ਹੋਏਗਾ, ਹੋਏਗਾ ਕਿਵੇਂ?
ਹਾਂ ਹਾਂ, ਜੀਪਾਂ ਵਾਲੇ 'ਚ ਹਨਾ, ਹਾਂ, ਜਦੋਂ ਐਪਰੀਸ਼ੀਏਟ ਕਰਦੇ।
ਜਦੋਂ ਐਪਰੀਸ਼ੀਏਟ ਕਰਨਗੇ।
ਇਹ ਸਾਡੇ ਲੋਕ ਥੋੜਾ ਜਿਹਾ ਨਾ, ਕੁਛ ਕੁ ਲੋਕ ਨੇ ਜੇ।
ਪਹਿਲਾਂ ਪਹਿਲਾਂ ਡੀਮੋਟਿਵ ਬਾਹਲਾ ਕਰਦੇ ਆ, ਜਦੋਂ ਥੋੜਾ ਜਿਹਾ ਬੰਦਾ ਪੌੜੀ ਚੜ ਜਾਂਦਾ।
ਹਾਂ
ਮੈਨੂੰ ਸਟਾਰਟਿੰਗ ਦੇ ਵਿੱਚ ਇੰਨੀ ਹੇਟ ਮਿਲੀ ਆ, ਤੇ ਮੈਂ ਫਾਦਰ ਸਾਹਿਬ ਨੂੰ ਬੜਾ ਹੀ ਜ਼ਿਕਰ ਕੀਤਾ, ਮੈਂ ਕਿਹਾ ਮੇਰੇ ਤੋਂ ਇਹ ਕੰਮ ਨਹੀਂ ਹੋਣਾ।
ਹਾਂ
ਇਹਨੇ ਵੀ ਨਹੀਂ ਖੜਾ ਛੱਡਿਆ। ਤੇ ਫਾਦਰ ਸਾਹਿਬ ਮੈਨੂੰ ਕਹਿੰਦੇ ਵੀ ਪਾਣੀ ਬਣ ਜਾ, ਪਾਣੀ ਦਾ ਸੁਭਾਅ ਕੀ ਹੁੰਦਾ ਹੈ ਵੀ ਉਹਨੂੰ ਜਿੰਨਾ ਮਰਜ਼ੀ ਹਿਲਾ ਦੇ, ਉਹਨੂੰ ਜਦੋਂ ਰੱਖੇਗਾ ਉਹਨੇ ਸ਼ਾਂਤ ਹੀ ਰਹਿਣਾ।
ਹਾਂ, ਤੈਨੂੰ ਇੱਕ ਹੋਰ ਚੀਜ਼ ਦੱਸਾਂ, ਚੱਲ ਤੈਨੂੰ ਚੇਤੇ ਆਊਗੀ।
ਹੂੰ ਹੂੰ
ਲੈ ਹੱਥ ਫੜ ਜਰਾ।
ਇਹਦਾ ਗਿੱਲ ਦਾ ਮੈਨੂੰ ਜਦੋਂ ਮੇਰਾ ਵਧੀਆ ਨਾਮ ਬਣ ਗਿਆ ਇਸ ਲਾਈਨ ਦੇ ਵਿੱਚ, ਗਿੱਲ ਦਾ ਮੈਨੂੰ ਮੈਸੇਜ ਆਇਆ, ਗਿੱਲ ਨੇ ਉਦੋਂ ਸ਼ੁਰੂ ਕਰਨਾ ਸੀ ਜਾਂ ਕੀਤਾ <laughs> ਇਹ ਸੋਚ, ਮੇਰਾ ਚੇਤਾ ਤੇਜ਼ ਆ।
ਆ ਗਿਆ ਹੁਣ ਚੇਤਾ। ਬਹੁਤ।
ਮੈਨੂੰ ਇਹਦਾ ਨਾਂ ਚੇਤੇ ਆ ਉਹਦਾ ਕਿ ਬਾਈ ਮੈਂ ਚੈਨਲ ਸ਼ੁਰੂ ਕਰਿਆ ਤੇ ਮੇਰੀ ਕਰਿਓ ਹੈਲਪ। ਤੇ ਮੇਰੇ ਕੋਲੋਂ ਮੁੜ ਕੇ ਉਹ ਮੇਰੇ ਮੈਸੇਜ ਬਹੁਤ ਆਉਂਦੇ, ਮੇਰੇ ਤੋਂ ਇਗਨੋਰ ਹੋ ਗਿਆ। ਇਹ ਜਿੱਦਣ ਮੈਨੂੰ ਵੀਰਾ ਪਹਿਲੀ ਵਾਰੀ ਮਿਲਿਆ ਨਾ, ਮੈਨੂੰ ਚੇਤੇ ਆਇਆ, ਮੈਂ ਕਿਹਾ ਉਹ ਮੁੰਡੇ ਦਾ ਉਦੋਂ ਮੈਸੇਜ ਆਇਆ ਸੀ, ਅੱਜ ਤੋਂ ਕਈ ਸਾਲ ਪਹਿਲਾਂ।
ਚੱਲ ਜਿਉਂਦਾ ਰਹਿ ਬਾਈ, ਤੇਰਾ ਧੰਨਵਾਦ ਭਰਾ, ਤੂੰ ਯਾਦ ਰੱਖਿਆ। ਵਾਹਿਗੁਰੂ ਚੜ੍ਹਦੀ ਕਲਾ ਕਰੇ। ਐਦਾਂ ਹੀ ਆ ਵੀਰੇ, ਭਰਾਵਾਂ ਨੂੰ ਭਰਾ, ਜੇ ਭਰਾ ਦੀ
ਹੁਣ ਤੇਰੇ 'ਚ ਜੁਰਤ ਸੀਗੀ, ਖੜਾ ਨਾ ਇੱਥੇ ਆ ਕੇ। ਕਮੈਂਟ ਕੀ ਕਰਨਗੇ ਉੱਥੇ? ਕੀ ਕਰਨਗੇ ਕਮੈਂਟ? ਤੇਰੇ 'ਚ ਜੁਰਤ ਸੀ, ਤੂੰ ਖੜਿਆ ਬਾਈ। ਤੇਰੀ ਮੈਂ ਹੈਲਪ ਨਹੀਂ ਕਰੀ। ਮੇਰੇ ਕੋਲੋਂ ਤੇਰਾ ਮੈਸੇਜ ਗਵਾਚ ਗਿਆ, ਤੇਰੀ ਕਿਸੇ ਯੂਟਿਊਬਰ ਨੇ ਹੈਲਪ ਨਹੀਂ ਕਰੀ, ਤੂੰ ਆਪਦੇ ਪੈਰਾਂ ਤੇ ਆਪ ਖੜ ਗਿਆ। ਜੇ ਤੂੰ ਕਮੈਂਟ ਦੇਖੀ ਜਾਂਦਾ, ਜੇ ਇਹ ਦੇਖੀ ਜਾਂਦਾ, ਮੇਰੇ ਨਾਲ ਕੋਈ ਖੜਦਾ ਨਹੀਂ, ਤੂੰ ਬਣਨਾ ਸੀ।
ਉਹ ਜਿਵੇਂ ਕਰਦੇ ਹੁੰਦੇ ਆ ਵੀ ਜਿਵੇਂ ਉਹ ਆਪਾਂ ਆਪਦੀ ਕੁਆਲਿਟੀ ਨੂੰ ਉਹ ਇਗਨੋਰ ਕਰਨਾ, ਯਾਰ ਮੇਰਾ ਕਿਸੇ ਨੇ ਐ ਨਹੀਂ ਕੀਤਾ, ਅੱਜ ਕੱਲ੍ਹ ਉਹ ਅੰਬੈਸਡਰ ਚੱਲ ਰਿਹਾ ਜਿਵੇਂ, ਵੀ ਮੇਰਾ ਕਿਸੇ ਨੇ ਉਹ ਨਹੀਂ ਕੀਤਾ।
ਅੱਛਾ, ਉਹ ਹੈਗਾ ਇੱਕ ਗਰੀਬਾਂ ਦਾ ਬ੍ਰਾਂਡ ਅੰਬੈਸਡਰ, ਦੇਖਿਆ? ਉਹ ਕਹਿਣ ਲੱਗ ਜਾਂਦਾ, ਕਹਿੰਦਾ ਬਾਈ ਸਾਡੀਆਂ ਜੇਸੀਬੀਆਂ ਚੱਲਦੀਆਂ ਸੀਗੀਆਂ, ਸਾਡਾ ਜੇ ਚੱਲਦਾ ਸੀਗਾ, ਮੈਂ ਹੁਣ ਉਹਦੀਆਂ ਰੀਲਾਂ ਚੱਲਦੀਆਂ ਆ, ਉਹ ਸਾਲਾ ਕਦੇ ਤੂੜੀ ਨਾਲ ਸਿਰ ਲਬੇੜ ਲੈਂਦਾ।
ਬਾਈ ਉਹ ਪੈਸਾ ਕਮਾ ਸਕਦਾ ਨਾ ਬਹੁਤ ਜ਼ਿਆਦਾ। ਆਪਾਂ ਨੂੰ ਕਿੰਨਾ ਟਾਈਮ ਲੱਗਾ ਇੱਥੇ ਪਹੁੰਚਣ ਨੂੰ। ਤੁਸੀਂ ਵੀ ਜਿਵੇਂ ਕਹਿੰਦੇ ਹੁੰਦੇ ਨਾ, ਬਾਪੂ ਕਹਿੰਦਾ ਹੁੰਦਾ ਵੀ ਤੂੰ ਆਵਦੀ ਕੱਛੂ ਵਾਲੀ ਚਾਲ ਚੱਲ ਰਿਹਾ, ਚੱਲ ਸਹੀ ਰਿਹਾ, ਤੂੰ ਡਿੱਗਦਾ ਨਹੀਂ। ਉਹੀ ਗੱਲ, ਆਪਾਂ ਸਕਸੈਸ ਹਲੇ ਹੋਏ ਤਾਂ ਨਹੀਂ, ਵਾਹਿਗੁਰੂ ਚਲੋ ਕਰੇਗਾ, ਆਪਾਂ ਮਿਹਨਤ ਨੂੰ ਲੱਗੇ ਆਂ। ਉਹ ਬੰਦੇ ਨੂੰ ਤਾਂ ਸ਼ੋਹਰਤ ਹੀ ਬਹੁਤ ਛੇਤੀ ਮਿਲੀ ਯਾਰ।
ਬਾਈ ਅਸਲ 'ਚ ਨਾ ਮੈਂ ਤੈਨੂੰ ਇੱਕ ਗੱਲ ਦੱਸਾਂ, ਸੋਸ਼ਲ ਮੀਡੀਆ ਤੇ ਲੋਕ ਪੈਸੇ ਮਗਰ ਨਹੀਂ ਭੱਜ ਰਹੇ, ਲੋਕ ਭੱਜ ਰਹੇ ਕਿ ਮੈਂ ਵਾਇਰਲ ਹੋਵਾਂ।
ਹਾਂ, ਹਿੱਟ।
ਹੈ ਨਾ? ਤੁਸੀਂ ਹੁਣ ਕਈ ਲੋਕ ਜਿੱਦਾਂ ਹੁਣ ਕਰਦੇ ਨੇ, ਜਿੱਦਾਂ ਕਿ ਆਹ ਜਿੱਦਾਂ ਆਹ ਕਹਿੰਦਾ ਬਈ ਮੈਂ ਉਹ ਮੇਰੇ ਆਹ ਚੱਲਦਾ ਸੀ, ਮੈਂ ਹੁਣ ਗਰੀਬ ਹੋ ਗਿਆ, ਮੇਰਾ ਕੋਈ ਸਾਥ ਨਹੀਂ ਦੇ ਰਿਹਾ। ਬਾਈ ਜੀ, ਇਹ ਸੋਚੋ, ਅਸੀਂ ਜਿਨ੍ਹਾਂ ਦੀ ਕੌਮ ਚੋਂ ਆ, ਫਰਵਰੀ ਮਹੀਨਾ ਚੜ੍ਹ ਗਿਆ, ਅਗਲਾ ਮਹੀਨਾ ਮਾਰਚ ਆ ਗਿਆ। 14 ਮਾਰਚ ਨੂੰ ਇੱਕ ਬੰਦੇ ਨੇ ਅਰਦਾਸਾ ਸੋਧਿਆ ਸੀਗਾ, ਅਕਾਲੀ ਫੂਲਾ ਸਿੰਘ। ਸਾਡੇ ਤਾਂ ਉਹ ਬੰਦੇ ਨੇ ਜਿਹੜੇ ਇੱਕ ਵਾਰੀ ਕਹਿ ਦਿੰਦੇ ਨੇ, ਹਾਂ, ਤੇ ਉਹ ਵਾਪਸ ਨਹੀਂ ਮੁੜਦਾ।
ਕੱਲਾ ਕੱਲਾ ਹੀ ਸਿੰਘ।
ਅਕਾਲੀ ਫੂਲਾ ਸਿੰਘ ਦੀ ਗੱਲ ਮਹਾਰਾਜਾ ਰਣਜੀਤ ਸਿੰਘ ਵੀ ਨਹੀਂ ਮੋੜਦਾ ਸੀਗਾ। ਜਿਹਨੇ ਕਰਨਾ ਉਹ ਕਰੂਗਾ।
ਉਹ ਕਰੂਗਾ।
ਅਸੀਂ ਤਾਂ ਉਹ ਆ, ਤੁਸੀਂ ਗੁਰੂ ਤੋਂ ਮੰਗੋ, ਤੁਸੀਂ ਕਰੋ ਯਾਰ ਜੋ ਕਰਨਾ ਚਾਹੁੰਦੇ ਹੋ। ਪਰ ਅਸੀਂ ਕਿਸੇ ਮੂਹਰੇ ਇਹ ਨਹੀਂ ਕਹਿ ਸਕਦੇ ਕਿ ਅਸੀਂ ਮਰ ਗਏ, ਅਸੀਂ ਪਿੱਟ ਗਏ। ਯਾਰ ਅਸੀਂ ਉਸ ਕੌਮ ਦੇ ਵਿੱਚ ਆ, ਅਸੀਂ ਭੁੱਖੇ ਵੀ ਮਰ ਗਏ ਸੀ।
ਯਾਰ ਮਰ ਵੀ ਗਿਆ ਤਾਂ ਵੀ ਨਹੀਂ ਕਰਨਾ।
ਯਾਰ ਸਾਡੇ ਵਾਲਿਆਂ ਨੇ ਪੱਤੇ ਖਾ ਕੇ ਵੀ ਕੱਢੀ ਹੋਈ ਆ।
ਕੱਢੀ ਹੋਈ ਹੈ।
ਤੇ ਇਹ ਸਾਲੇ ਚੰਗੇ ਭਲੇ ਹੈਗੇ, ਲੀੜੇ ਲੱਤੇ ਪਾਉਂਦੇ, ਫੋਨ ਹੱਥ ਦੇ ਵਿੱਚ ਆ, ਤਾਂ ਵੀ ਕਹਿਣਗੇ ਅਸੀਂ ਮਰ ਗਏ।
ਤਾਂ ਵੀ ਮਰ ਗਏ। ਉਹ ਇੰਟਰਵਿਊ ਵਾਲੇ ਨੇ ਕਿੰਨੀ ਝੰਡ ਲਾਈ ਆ, ਕਹਿੰਦਾ ਦੱਸ ਕਿਹੜਾ ਕੰਮ, ਕਹਿੰਦਾ ਚਾਹ ਦਾ, ਐਂ ਕਹਿੰਦਾ ਮੈਂ ਕਰ ਨਹੀਂ ਸਕਦਾ। ਲੈ ਮੈਂ ਕਹਿੰਦਾ ਨਾ ਵੀ ਜਦੋਂ ਕਿਤੇ ਭੈੜਾ ਸਮਾਂ, ਮਾੜਾ ਸਮਾਂ ਆਵੇ, ਕੁਛ ਵੀ ਕਰਨਾ ਪਵੇ, ਕੰਮ ਕੰਮ ਆ, ਮਿਹਨਤ ਮਿਹਨਤ ਆ।
ਮਿਹਨਤ ਆ।
ਕਰਨੀ ਪੈ ਸਕਦੀ ਯਾਰ, ਇਹਨਾਂ ਵੀ ਆਦਾ ਦੁਬਾਰਾ ਸਕਸੈਸ ਹੋਵੋ।
ਮੈਂ 5000 ਰੁਪਏ ਨਾਲ YouTube ਦਾ ਚੈਨਲ ਸ਼ੁਰੂ ਕਰਿਆ ਹੋਇਆ, ਨਾ ਮੇਰੇ ਕੋਲ ਜ਼ਮੀਨ ਆ, ਨਾ ਮੇਰੇ ਕੋਲ ਕੋਈ ਕਾਰੋਬਾਰ ਆ। ਮੇਰਾ ਪਹਿਲਾ ਕਾਰੋਬਾਰ ਡੈੱਡ ਹੋ ਗਿਆ ਸੀ। 5000 ਰੁਪਏ ਦੇ ਨਾਲ YouTube channel ਸ਼ੁਰੂ ਕਰਿਆ ਹੋਇਆ ਬਾਈ।
ਮੈਂ ਦੇਖ ਲਾ।
ਤੇ ਮੈਂ ਤਾਂ ਨਹੀਂ ਕਿਸੇ ਨੂੰ ਕਿਹਾ ਸੀਗਾ ਕਿ ਕਿ ਮੇਰੀ ਹੈਲਪ ਕਰੋ, ਮੈਨੂੰ ਪੈਸੇ ਦਿਓ।
ਵੀ ਮੇਰੀ ਹੈਲਪ ਕਰੋ।
ਅਸੀਂ ਤਾਂ ਗੁਰੂ ਸਾਹਿਬ ਅੱਗੇ ਅਰਦਾਸ ਕਰੀ ਸੀ ਕਿ ਬਾਬਾ ਜੀ ਤੁਹਾਡੇ ਮੂਹਰੇ ਛੱਡ ਤੀ ਆ।
ਮਹਾਰਾਜ ਨੇ ਲੁਕੋਇਆ ਵੀ ਕੁਛ ਨਹੀਂ ਫਿਰ।
ਹਾਂ, ਤੇ ਮਹਾਰਾਜ ਨੇ ਸਭ ਕੁਝ ਕਰਿਆ ਨਾ। ਬਾਬਾ ਦੀਪ ਸਿੰਘ ਬਾਈ ਸਭ ਕੁਝ ਕਰਦਾ, ਤੁਸੀਂ ਅਰਦਾਸ ਕਰੋ, ਤੁਹਾਡੀ ਅਰਦਾਸ ਤਾਕਤ ਚਾਹੀਦੀ ਆ।
ਹਾਂ।
ਹੁਣ ਇਹ ਵੀ ਮੇਰੇ ਨਾਲ ਜਦੋਂ ਜਾਂਦਾ ਸੀ, ਗੁਰੂ ਘਰੇ ਜਾਣ ਲੱਗ ਗਏ, ਇਹਨੂੰ ਲੈ ਕੇ ਜਾਣ ਲੱਗ ਗਿਆ ਮੈਂ। ਇਹ ਪਹਿਲਾਂ ਇਹ ਵੀ ਥੋੜ੍ਹਾ ਜਿਹਾ ਉਰੇ ਪਰੇ ਵਾਲੇ ਸੀ, ਕੋ ਤੁਰਿਆ ਫਿਰਦਾ ਹੁੰਦੇ। ਤੇ ਮੈਂ ਇਹਨਾਂ ਨੂੰ ਨਾਲ ਲਿਜਾਣ ਲੱਗ ਗਿਆ, ਮੈਂ ਕਿਹਾ ਤੁਸੀਂ ਇੱਕ ਆਹਰੇ ਹੋਵੋ। ਇਹ ਕਹਿੰਦਾ ਮੇਰਾ ਆਹ ਨਹੀਂ ਹੁੰਦਾ, ਮੇਰਾ ਉਹ ਨਹੀਂ ਹੁੰਦਾ। ਮੈਂ ਕਿਹਾ ਹੋ ਸਕਦਾ ਕੁਛ ਚੰਗੇ ਲਈ ਖੜਿਆ ਹੋਵੇ।
ਖੜਾ ਹੋਵੇ ਰੱਬ, ਉਹ ਉੱਥੋਂ ਤੱਕ ਆਪਣੀ ਲਿਖੀ ਕਹਿੰਦੇ ਹੁੰਦੇ ਆ, ਉਹ ਹੋਵੇ ਹੀ ਨਾ। ਰੱਬ ਆਪਾਂ ਨੂੰ ਟਾਲਦਾ ਹੀ ਹੋਵੇ।
ਮੈਂ ਕਿਹਾ ਤੇਰੇ ਲਈ ਕੁਛ ਪਰਮਾਤਮਾ ਨੇ ਵਧੀਆ ਲਿਖਿਆ ਆ। ਗੁਰੂ ਮਹਾਰਾਜ ਅੱਗੇ ਅਰਦਾਸ ਕਰਿਆ ਕਰ ਕਿ ਜੋ ਹੋ ਰਿਹਾ ਸਹੀ ਹੋ ਰਿਹਾ ਆ, ਬਸ ਡੋਲਣ ਨਾ ਦਿਓ, ਚੜ੍ਹਦੀ ਕਲਾ 'ਚ ਰੱਖਿਓ, ਬਾਕੀ ਅਸੀਂ ਆਪੇ ਦੇਖ ਲਾਂਗੇ, ਕੋਈ ਚੱਕਰ ਨਹੀਂ। ਉਹ ਬੰਦਾ ਸਟਰੋਂਗ ਰਵੇ, ਖੂਨ ਤੱਤਾ ਚਾਹੀਦਾ। ਅਸੀਂ ਮੰਗਤਿਆਂ ਦੀ ਕੌਮ ਚੋਂ ਨਹੀਂ ਹੈਗੇ, ਅਸੀਂ ਉਹਨਾਂ ਦੀ ਕੌਮ ਚੋਂ ਨਹੀਂ ਹੈਗੇ ਜਿਹੜੇ ਕਹਿਣਗੇ ਜੀ ਸਾਡੇ ਕੋਲੇ ਕੁਛ ਹੈ ਨਹੀਂ, ਉਹ ਸਾਡਾ ਆਹ ਬੰਦ ਹੋ ਗਿਆ, ਸਾਡੇ ਕੋਲ ਆਹ ਲੈ ਲਿਆ, ਮੈਂ ਗਰੀਬ ਆ, ਮੈਂ ਮਰ ਗਿਆ। ਨਾ, ਉਹ ਸਾਡੇ ਵਾਲੇ ਯਾਰ, ਸਾਡੇ ਵਾਲੇ ਤਾਂ
ਸਾਡੇ ਵਾਲੇ ਤਾਂ ਵੱਡੇ ਹੋਣ ਨਾ ਤੇ ਤਾਂ ਵੀ ਕਹਿੰਦੇ ਚੜ੍ਹਦੀ ਕਲਾ 'ਚ ਆ।
ਚੜ੍ਹਦੀ ਕਲਾ ਵਾਲੇ ਨੇ ਯਾਰ, ਸਾਡੇ ਵਾਲੇ ਤਾਂ ਮਹਿਲ ਵੀ ਛੱਡ ਕੇ ਗਏ ਤਾਂ ਤਾਂ ਵੀ ਰਾਜੇ ਆ।
ਤਾਂ ਵੀ ਰਾਜੇ।
ਪਏ ਆ ਤਾਂ ਤਾਂ ਵੀ ਰਾਜੇ ਆ।
ਤਾਂ ਵੀ ਰਾਜੇ।
ਇਸ ਕਰਕੇ ਬਾਈ ਜੀ ਕਿਸੇ ਤੋਂ ਮੰਗ ਕੇ
ਰਾਜਾ ਨੰਗ ਵੀ ਹੋ ਜੇ ਤੇ ਉਹ ਚੋਂ ਰਾਜਪੁਣਾ ਨਹੀਂ ਜਾਂਦਾ, ਨੰਗ ਰਾਜਾ ਵੀ ਹੋ ਜੇ ਤੇ ਉਹ ਚੋਂ ਨੰਗ ਪੁਣਾ।
ਜਿਹੜਾ ਉਹ ਜਿਹੜਾ ਬਾਈ ਹੈਗਾ ਨਾ, ਉਹ ਜਿਹੜਾ ਰੀਲਾਂ ਜਿਹੀਆਂ ਪਾਉਂਦਾ, ਉਹ JCB ਜੀ ਵਾਲਾ ਜਿਹੜਾ ਕਹਿੰਦਾ, ਉਹ ਕਹਿੰਦਾ ਗਰੀਬਾਂ ਦਾ ਬ੍ਰਾਂਡ ਐਂਬੈਸਡਰ।
ਉਹ ਗੱਲ ਏ। ਹਾਂ।
ਤੈਨੂੰ ਬਾਈ ਮੈਂ ਬਾਹਲਾ ਨਹੀਂ ਕੁਛ ਕਹਿਣਾ, ਚੱਲ ਮੈਂ ਉਦਾਂ ਆਪਾਂ ਯਾਰ ਕੀ ਕਿਸੇ ਨੂੰ ਕਹਿ ਸਕਦੇ, ਪਰ ਇੱਕ ਨਾ ਤੈਨੂੰ ਇੱਕ ਲਾਈਨ ਕਹਿ ਦਿੰਨਾ, ਕੋਈ ਕਿਸੇ ਕੋ ਰਾਜ ਨਾ ਦੇਹੈ, ਜੋ ਲੇਹੈ ਨਿਜ ਬਲ ਸੇ ਲੇਹੈ। ਇਸ ਕਰਕੇ ਬਾਈ ਆਪ ਦੀ ਜੁਰਤ ਚਾਹੀਦੀ ਆ, ਤੁਸੀਂ ਸਭ ਕੁਝ ਕਰ ਸਕਦੇ ਆ।
ਹਿੰਮਤ ਚਾਹੀਦੀ।
ਹਾਂ, ਹਿੰਮਤ ਚਾਹੀਦੀ ਆ।
ਉੱਠ ਕੇ ਕੁਛ ਕਰੀਏ ਤਾਂ ਸਹੀ।
ਕਰੋ।
ਫੇਰ ਹੀ ਹੋਏਗਾ।
ਫੇਰ ਹੋਊਗਾ ਬਾਈ ਜੀ।
ਘਰੇ ਬੈਠਿਆਂ ਤਾਂ ਕੁਛ ਹੋਣਾ ਨਹੀਂ।
ਹਾਂ, ਘਰੇ ਬੈਠ ਕੇ ਕਮੈਂਟ ਹੋਣੇ ਆ।
ਹਾਂ, <laughs> ਉਹ ਕਰ ਦੇਣੇ ਤੇ ਕਰੋ। ਤੇ ਆਹ ਜੱਟਾ, ਇਹ ਟਾਇਰ ਕਿੰਨੇ ਦੇ ਚੜ੍ਹੇ ਇਹਦੇ?
ਭਾਜੀ ਹੁਣ ਯਾਦ ਨਹੀਂ, ਹੋ ਗਿਆ ਥੋੜ੍ਹਾ ਟਾਈਮ।
ਇਹ ਕਿੰਨਾ ਟਾਈਮ ਪਹਿਲਾਂ ਚਾੜ੍ਹੇ ਆ?
ਹੋ ਗਿਆ 7-8 ਮਹੀਨੇ ਭਾਜੀ।
7-8 ਮਹੀਨੇ।
ਹਾਂਜੀ।
ਇਹ 15 ਨੰਬਰ ਆ?
ਹਾਂਜੀ।
ਇਹ ਮਤਲਬ ਉਦਾਂ 14 ਨੰਬਰ ਆ, ਰੇਡੀਅਲ ਕਰਕੇ 15 ਆ ਕਿ 15 ਵੀ ਆਉਂਦੇ ਆ?
15 ਆਉਂਦੇ ਇਹ ਰੇਡੀਅਲ।
ਇਹ 15 ਨੰਬਰ ਹੀ ਆ।
ਹਾਂਜੀ।
ਤੇ ਆਹ ਸਿਸਟਮ ਇਹ ਕਦੋਂ ਕੁ ਲਾਇਆ?
ਇਹ ਤਾਂ ਭਾਜੀ ਚੱਲੀ ਜਾਂਦਾ, ਇਹ ਅਪਡੇਟ ਹੁੰਦਾ ਹੀ ਰਹਿੰਦਾ।
ਅੱਛਾ, ਵੀ ਇਹਦਾ ਉਹ ਚੇਂਜ ਕਰਤਾ।
ਇਹਦੇ ਤੇ ਬਹੁਤ ਪੈਸੇ ਲਾਤੇ। ਇਹ ਤੇ ਮਤਲਬ ਸਭ ਤੋਂ ਜ਼ਿਆਦਾ ਪੈਸੇ ਮਿਊਜ਼ਿਕ ਸਿਸਟਮ ਤੇ ਹੀ ਲੱਗਦਾ ਮੈਂ।
ਓਕੇ, ਇਹ ਕਿੰਨੇ ਵੂਫਰ ਹੁਣ?
ਇਹ ਭਾਜੀ ਚਾਰ। ਜਿਹੜਾ ਆਹ ਵਾਲਾ ਆ, ਇਹ ਤਾਂ ਟੈਂਪਰੇਰੀ ਆ, ਜਦੋਂ ਆਪਾਂ ਕੰਮ ਕੁੰਮ ਲੈਣਾ ਹਨਾ, ਇੱਥੋਂ ਆ ਚਾਰ ਨਟ ਖੋਲੀ ਦੇ, ਇਹਨੂੰ ਲਾ ਲਈਦਾ।
ਇਹ ਸੋਚ ਬਾਈ, ਹੈਂਡਮੇਡ ਇਹਦੇ ਬਰਾਬਰ ਇਸੇ ਸਾਈਜ਼ ਦੇ ਉਹ ਛੇ ਚੱਲਣਗੇ, ਛੇ ਛੱਡ ਅੱਠ ਚੱਲਣਗੇ, ਚਾਰ ਉਦੋਂ ਵੱਧ ਚੱਲਦੇ ਆ।
ਜਦੋਂ ਮੈਂ ਆਇਆ, ਤੁਸੀਂ ਆਵਾਜ਼ ਸੁਣੀ ਹੋਣੀ।
ਆਏ ਨਹੀਂ, ਹਾਂ।
ਕਿੱਦਾਂ ਵੱਜਦੇ ਸੀ।
ਹਾਂ।
ਅਸੀਂ ਗਏ ਭਾਜੀ, ਜਿੱਦਾਂ ਹੁਣ ਵੀਡੀਓ ਕਰਕੇ ਗਏ ਸੀ ਅਸੀਂ ਕਿਸੇ ਜਗ੍ਹਾ ਤੇ, ਉਹਨਾਂ ਨੇ ਦੱਸਿਆ ਸਾਨੂੰ 40,000 ਦਾ ਸਿਸਟਮ ਲਾਇਆ। ਉਹ ਏਦਾਂ ਹੀ ਜਿੱਦਾਂ ਹੁਣ ਮੈਂ ਭਾਈ ਦੀ ਆਈਡੀ ਖੋਲੀ, ਮੇਰੀਆਂ ਰੀਲਾਂ ਦੇਖਣ ਲੱਗੇ, ਮੋਹਰੇ ਆ ਗਈਆਂ। ਉਹਨੇ ਜਦੋਂ ਮੈਨੂੰ ਪੁੱਛਿਆ ਕਿ ਭਾਜੀ ਕਿੰਨੇ ਪੈਸੇ ਲੱਗੇ, ਮੈਂ ਉਸ ਬੰਦੇ ਨੂੰ ਦੱਸਿਆ ਤੇ ਉਹਦਾ ਮੂੰਹ ਅੱਡਿਆ ਦਾ ਅੱਡਿਆ ਹੀ ਰਹਿ ਗਿਆ। ਕਹਿੰਦਾ ਭਾਜੀ ਇੰਨੇ ਤਾਂ ਸਾਡੇ ਸਾਰਿਆਂ ਦੇ ਨਹੀਂ ਲੱਗੇ।
ਇਹ ਮਹਿੰਗਾ ਲੱਗਦਾ ਥੋੜਾ ਜਿਹਾ ਨਾ।
ਹਾਂਜੀ।
ਜਿਹੜੀ ਓਰੀਜਨਲ ਚੀਜ਼ ਆ ਵੀਰੇ, ਥੋੜੀ ਕਾਸਟ, ਬ੍ਰਾਂਡ ਕਾਸਟਲੀ ਤਾਂ ਹੋਏਗਾ ਥੋੜਾ ਜਿਹਾ,
ਭਾਜੀ ਥੋੜਾ ਜਿਹਾ ਨਹੀਂ,
ਪਰ ਬਈ ਇਹਦੀ ਲਾਈਫ ਵੀਰੇ, ਪਾਇਨਰ ਦੀ ਲਾਈਫ ਬਹੁਤ ਆ।
ਪਰ ਇਹਨਾਂ ਇਹਦੀ ਲਾਈਫ ਜ਼ਿਆਦਾ ਹੋਊ।
ਮੈਂ ਤੈਨੂੰ ਚੇਤੇ ਆਪਣੀ ਗੱਡੀ ਚੋਂ ਕਸਮੈਲਾ ਜਿਹਾ ਪਿਆ ਮੇਰੇ ਕੋਲ ਪਾਇਨਰ ਦਾ ਇੱਕ ਬੂਫਰ ਆ ਜਿਹੜਾ ਬਹੁਤ ਕਸਮੈਲਾ, ਤੋਂ 10-12 ਸਾਲ ਪੁਰਾਣਾ ਆ।
ਗੱਡੀ 'ਚ ਤੁਸੀਂ ਦੇਖ ਕੇ ਕਹੋਗੇ ਇਹਨੇ ਕੀ ਕਰਨਾ।
ਚੱਲੀ ਜਾਂਦਾ।
ਤੁਸੀਂ ਕਹੋਗੇ ਇਹ ਕੀ ਕਰੂਗਾ? ਨਹੀਂ, ਇਹ ਨਹੀਂ ਕਿ ਚੱਲੀ ਜਾਂਦਾ।
ਹਾਂ, ਪੂਰੀ ਅੱਗ।
ਤੁਸੀਂ ਦੇਖ ਕੇ ਕਹੋਗੇ ਇਹਨੇ ਕਰਨਾ ਕੀ ਆ।
ਅੱਛਾ, ਇਹ ਚੈਂਪੀਅਨ ਦੇ ਦੋ ਤੇ ਉਹ ਕੱਲਾ।
ਕੱਲਾ ਉਹ ਓਲਡ, ਜਿਹਨੂੰ ਕਹਿੰਦੇ ਨਹੀਂ old is gold,
Old is gold.
Old is gold.
ਉਹ ਚੀਜ਼ ਆ ਉਹ।
ਇਹ ਸ਼ਰਾਬ ਆ ਇਹ ਬਈ, ਜਿੰਨੀ ਪੁਰਾਣੀ ਉਨੀ ਵਧੀਆ।
ਉਨੀ ਵਧੀਆ, ਪਰ ਅਸੀਂ ਪੀਂਦੇ ਨਹੀਂ ਕੋਈ ਵੀ।
ਉਹਨਾਂ ਜ਼ਿਆਦਾ ਕਰੰਟ ਆ।
ਇਹ ਪੁੱਛ ਕੇ ਦੇਖ ਲੈ ਬਈ, ਅੱਜ ਕਮੈਂਟਾਂ ਦੇ ਵਿੱਚ ਜਵਾਬ ਦੇਣਗੇ ਮੁੰਡੇ। ਤੁਸੀਂ 6 ਵੇ ਸਪੀਕਰ ਦੇਖ, ਹੈਲਮਟ ਸਪੀਕਰ ਦੇਖੇ ਹੋਣੇ ਆ ਪਾਇਨਰ ਦੇ ਸ਼ਾਇਦ, ਜੇ ਤੁਸੀਂ ਨਹੀਂ ਦੇਖੇ ਨਾ, ਅੱਜ ਉਹ ਵੀਰ ਦੱਸਣਗੇ ਜਿਨ੍ਹਾਂ ਨੇ ਕਦੀ ਲਵਾਏ ਹੋਣਗੇ।
ਹਾਂ ਹਾਂ, ਮੇਰੇ ਕੋਲ ਹੈਗੇ ਆ।
ਮੈਂ ਨਹੀਂ ਦੇਖੀ।
ਹੈਲਮਟ ਸਪੀਕਰ ਆਉਂਦੇ ਸੀ ਇੱਕ ਪਾਇਨਰ ਦੇ, ਹਾਂ,
ਉਹਨਾਂ ਦੀ ਸ਼ੇਪ ਹੀ ਹੈਲਮਟ ਵਰਗੀ ਸੀ।
ਹੈਲਮਟ ਵਰਗੀ ਹੁੰਦੀ ਸੀ ਉਹਦਾ।
ਤੇ ਜੇ ਉਹ 6 ਵੇ ਹੁੰਦਾ ਸੀਗਾ ਤੇ 6 ਮਤਲਬ 6 ਪਾਸੇ ਆਵਾਜ਼ ਜਾਂਦੀ ਸੀ ਉਹਨਾਂ।
ਅੱਛਾ, 6 ਵੇ ਦਾ ਮਤਲਬ?
ਹਾਂ, ਤੇ ਉਹ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਕਹਿ ਲਓ ਕਿ ਉਹਦਾ ਮੂੰਹ ਮੰਗਿਆ ਮੁੱਲ ਆ, ਉਹ ਲੱਭਦੇ ਨੇ ਜਿਹੜੇ ਦੁਆਬੇ ਵਾਲੇ ਨੇ, ਕਿਉਂਕਿ ਉਹ ਬਾਹਰੋਂ ਬਹੁਤ ਲੋਕ ਲੈ ਕੇ ਆਏ ਸੀਗੇ।
ਅੱਛਾ, 6 ਪਾਸੇ ਆਵਾਜ਼ ਆਉਂਦੀ ਹੈ।
ਉਹ ਆਉਂਦੇ ਪਹਿਲਾਂ ਬਾਹਰੋਂ ਸੀ।
ਅੱਜ ਇਹ ਲੱਭਣੇ ਪੈਣ ਨਾ, ਉਹ ਤਾਂ ਮਿਲਦੇ ਨਹੀਂ। ਉਹ ਤਾਂ ਜਿਹੜਾ ਅੱਜ ਵੀ ਆਪਦੀਆਂ ਗੱਡੀਆਂ ਚ ਲਾਏ ਜਾਂ ਟਰੈਕਟਰਾਂ ਤੇ ਲਾਏ ਆ, ਉਹ ਦੱਸਣਗੇ ਬਾਈ ਉਹ ਚੀਜ਼ ਕੀ ਸੀਗੀ।
ਬਾਹਰਲੇ ਹਥਿਆਰ ਵਾਂਗੂ 14-15 ਲੱਖ ਦੇ ਆ।
ਉਹ ਭਾਜੀ ਇੰਨੀ ਉਹ ਦੇਖੋ ਹੁਣ
ਨਹੀਂ, ਲੱਖਾਂ 'ਚ ਨਹੀਂ, ਚੀਜ਼ ਹਜ਼ਾਰਾਂ 'ਚ ਆ।
ਉਹ ਕਹਿਣ ਦਾ ਮਤਲਬ ਚੀਜ਼ ਹਜ਼ਾਰਾਂ ਵਾਲੀ, ਉਹ ਜਿਵੇਂ ਉਹ ਬਾਹਰਲੀ ਚੀਜ਼ ਤੇ ਹੁਣ ਇੱਧਰਲੀ ਚੀਜ਼ ਉਹ ਹੋ ਜਾਂਦੀ ਨਾ।
ਹਾਂ ਹਾਂ, ਤੇ ਉਹ ਮਿਲਦੀਆਂ ਨਹੀਂ। ਹੁਣ DSP ਅੱਜ ਮਿਲਦੇ ਨਹੀਂ ਉਹ।
ਹੂੰ। ਹੂੰ।
DSP ਅੱਜ 70-70 80-80 ਹਜ਼ਾਰ, ਲੱਖ ਲੱਖ ਰੁਪਏ ਦੇ ਮਿਲਦੇ ਨੇ।
ਕਿੰਨੇ ਪੁਰਾਣੇ।
ਉਹ ਵੀ ਵੂਫਰ ਹੀ ਆ।
ਨਹੀਂ, ਜੇ ਉਹ ਸਾਊਂਡ ਵਾਸਤੇ ਆ, ਜਿਵੇਂ ਆਪਾਂ ਐਂਪਲੀਫਾਇਰ ਲਾਉਨੇ ਆ,
ਨਹੀਂ ਨਹੀਂ, ਉਹ ਸਾਊਂਡ ਬਦਲਣ ਲਈ
ਅੱਛਾ,
ਪਲੇਅਰ ਲਾਉਨੇ ਆ, ਐਵੇਂ DSP ਲੱਗਦਾ ਆਪਣੇ ਟਰੈਕਟਰਾਂ ਦੇ ਨਾਲ, ਗੱਡੀਆਂ ਦੇ ਵਿੱਚ ਤਾਂ ਬਹੁਤ ਕੰਮ ਆਉਣੀ ਚੀਜ਼ ਉਹ।
ਵੇਲਾ ਉਹਦਾ ਵੀ ਉਹਦਾ ਹੀ ਆ ਯਾਰ DSP।
ਉਹ ਆਪਾਂ ਲਾ ਦੇਣਾ ਸੀ, ਆਪਾਂ ਨੂੰ ਕਿਤੇ ਉਹ ਮਿਲਿਆ ਨਹੀਂ ਵਧੀਆ ਨਵਾਂ
ਹਾਂ, DSP।
ਹੂੰ।
ਵਾਲਾ, ਆਪਾਂ ਨਹੀਂ ਤਾਂ ਹੁਣ ਤੱਕ ਲਾ ਦੇਣੇ।
ਹੂੰ
ਆਪਣੀ ਗੱਲ ਚੱਲਦੀ, ਆਪਾਂ ਬਾਹਰੋਂ ਮੰਗਾਵਾਂਗੇ ਹੁਣ।
ਹੂੰ
ਓਕੇ।
ਉਹ ਚੱਕਰ ਆ। ਭਾਜੀ ਨਾਲ ਤਾਂ ਮੈਂ ਗੱਲ ਕਰਦਾ ਹੀ ਰਹਿਣਾ, ਜਿੱਦਾਂ ਹੁਣ ਵੱਡੇ ਭਾਜੀ ਆ, ਭਾਈ ਤੋਂ
ਹੂੰ।
ਹੂੰ
ਪੁੱਛ ਕੇ ਕਰਨਾ,
ਹੂੰ।
ਲੋਕੇਸ਼ਨ ਭੇਜ ਦੇ ਇੱਥੇ ਦੀ।
ਭਾਜੀ ਇਦਾਂ ਕਰ ਲਈਏ।
ਹੁੰਦਾ ਹੀ ਆ ਭਰਾਵਾਂ ਦਾ।
ਉਹ ਭਰਾ ਤੋਂ ਬਿਨਾਂ ਪੁੱਛੇ ਹੀ ਪੈਰ ਨਹੀਂ ਪੱਟੀ ਦਾ। ਰੋਜ਼ ਭਾਵੇਂ ਕੰਮ ਹੋਵੇ ਚਾਹੇ ਨਾ ਹੋਵੇ, ਡੇਲੀ ਫੋਨ ਕਰਕੇ ਪੁੱਛੀਦਾ, ਭਾਜੀ ਕਿੱਦਾਂ, ਸਿਹਤਾਂ ਠੀਕ ਆ?
ਹੂੰ। ਹੂੰ। ਵੀ ਕੰਟੈਕਟ 'ਚ ਰਹਿਣਾ ਹੀ ਰਹਿਣਾ।
ਹਾਂ, ਰਹਿਣਾ ਹੀ ਰਹਿਣਾ। ਮੈਂ ਨਾ ਕਰਾਂ ਭਾਈ ਦਾ ਆ ਜਾਂਦਾ।
ਵੈਰੀ ਗੁੱਡ। ਹੂੰ।
ਮੋਸਟਲੀ ਇਹੀ ਰੋਜ਼ ਹੀ ਕਰੀਦਾ।
ਤੇ ਆ ਦੋ ਗੁੱਲਿਆਂ ਦਾ ਰਾਜ ਆ।
ਭਾਜੀ ਜਿੱਦਾਂ ਇੱਕ ਤਾਂ ਸਾਡੇ ਕੋਲ ਵੱਡੀ ਟਰਾਲੀ ਆ 22 ਫੁੱਟੀ, ਤੇ ਉਹਦਾ ਇਹ ਹੈਵੀ ਆ, ਉਹਦੇ ਲਈ ਆਹ ਪਾ ਲਈਦਾ।
ਹੂੰ। ਹੂੰ। ਹੈਵੀ ਆ।
ਇੱਕ ਛੋਟੀ ਵੀ ਆਪਣੇ ਕੋਲ 14 ਫੁੱਟੀ, ਉਹਦਾ ਫੇਰ ਛੇਕ ਜਿਹੜਾ ਹੁੰਦਾ ਸਰਾਖ ਘੱਟ ਆ, ਫਿਰ ਉਹਦੇ ਕਰਕੇ ਆਹ ਲਾਇਆ ਆ।
ਹੂੰ। ਓਕੇ, ਹਾਂ, ਸਰਾਖ। ਹੂੰ। ਯਾਰ ਆਹ ਕੰਮ ਤੋਂ ਪੱਕਾ ਕਰਿਆ, ਨਹੀਂ ਤੇ ਗੁੱਲੇ ਗੁੰਮ ਜਾਂਦੇ ਆ।
ਹਾਂਜੀ ਭਾਜੀ, ਕੱਢ ਕੇ ਲੈ ਜਾਂਦੇ ਆਪਣੇ।
ਸਾਡੇ ਤਾਂ ਗੁੱਲੇ ਨਹੀਂ ਲੱਭਦੇ ਯਾਰ। ਹਾਂ।
ਮੈਸੀ ਜਿਹੜਾ ਦੂਸਰਾ ਇੱਕ ਹੋਰ ਟਰੈਕਟਰ ਆ, ਉਹਦੇ ਇੱਦੀ ਖੁੱਲੇ ਆ, ਉਹ ਸਾਲਾ ਕਈ ਵੇਲੇ ਲੱਜਦਾ ਹੀ ਨਹੀਂ।
ਹੂੰ।
ਤੇ ਇਹ ਟਰੈਕਟਰ ਜੋ, ਇਹ ਕਿੰਨਾ ਮਾਡਲ ਦੱਸਿਆ ਸੀ?
ਇਹ ਭਾਜੀ 21 ਆ।
21?
ਹਾਂਜੀ।
ਇਹਦੇ 'ਚ ਕੋਈ ਕੰਪਲੇਂਟ ਆਈ ਆ?
ਭਾਜੀ, ਕੰਪਲੇਂਟ ਤਾਂ ਅਜੇ ਤੱਕ ਕੁਛ ਨਹੀਂ ਆਈ ਇਹਦੇ 'ਚ।
ਕੋਈ ਵੀ ਆਈ ਹੋਵੇ?
ਕੰਪਲੇਂਟ ਨਹੀਂ ਆਈ ਭਾਜੀ, farmtrac ਤੋਂ ਕੋਈ ਕੰਪਲੇਂਟ ਨਹੀਂ ਆਉਂਦੀ।
ਕੰਪਲੇਂਟ ਬਾਪੂ ਨੂੰ ਪਤਾ ਹੋਣੀ, ਇਹ ਚਲਾਉਂਦਾ ਕਿੱਥੋਂ?
ਮੈਂ ਕਹਿਣ ਲੱਗਾ ਸੀ।
ਨਹੀਂ ਭਾਜੀ, ਵਾਹੀ ਵੂਹੀ ਸਾਰੀ ਮੈਂ ਆਪ ਹੀ ਕਰਦਾ, ਬਾਕੀ ਖੇਤ ਇਹਨੂੰ ਜਦੋਂ ਦਾ ਨਵਾਂ ਕਢਾ, ਪਹਿਲਾਂ ਨਹੀਂ ਸੀ ਆਪਾਂ ਕਰਦੇ, ਝੂਠ ਨਹੀਂ ਬੋਲਦੇ।
ਤੇ ਖੇਤ 'ਚ ਜੋ ਟਰੈਕਟਰ ਚਲਾਉਣਾ ਉਦੋਂ?
ਜਦੋਂ ਦਾ ਆਹ ਲੈ ਆਏ ਆ ਆਪਾਂ ਘਰ 'ਚ, ਇੰਨਾ ਕਰਮਾਂ ਵਾਲਾ ਭਾਜੀ ਇਹ ਟਰੈਕਟਰ। ਗੱਡੀਆਂ ਵੀ ਲੈ ਲਈਆਂ, ਮੋਟਰਸਾਈਕਲ ਵੀ ਬਹੁਤ ਲੈ ਲਏ, ਠੀਕ ਆ, ਸਾਰਾ ਕੁਛ ਹੀ ਲੈ ਲਿਆ।
ਬਸ ਉਹੀ ਗੱਲ ਹੋ ਗਈ ਨਾ ਜਿਹੜੀ ਆਪਾਂ ਸਟਾਰਟਿੰਗ ਤੋਂ
ਚੀਜ਼ ਹੋ ਗਈ। ਹੁਣ ਮੇਰੇ ਦਿਲ ਦੀ ਇੱਛਾ ਆ, ਹੁਣ ਅਸੀਂ ਬਦਲਣਾ ਸੀ, ਪਰ ਹੁਣ ਨਹੀਂ, ਹਲੇ ਰੁਕ ਕੇ ਬਦਲਾਂਗੇ। ਜੇ ਮੇਰੇ ਹੱਥ ਵੱਸ ਹੋਇਆ, ਮੈਂ ਆਪਣੇ ਪੈਰਾਂ ਤੇ ਖੜ੍ਹ ਗਿਆ, ਇਹਨੂੰ ਵੇਚਣਾ ਨਹੀਂ। ਜੇ ਵਿਕ ਵੀ ਗਿਆ, ਜਿੰਨਾ ਤੱਕ ਮੈਂ ਸਟੈਂਡ ਹੋ ਗਿਆ, ਮੁੜ ਕੇ ਦੁਬਾਰਾ ਮੇਰੇ ਘਰੇ ਹੀ ਆਊ।
Very good.
ਕਿਉਂਕਿ ਇਹ ਤੋਂ ਮੈਂ ਸ਼ੁਰੂ ਕੀਤੀ ਆ ਆਪਣੀ ਖੇਤੀਬਾੜੀ। ਭਾਵੇਂ ਸਟਾਰਟਿੰਗ ਆ ਮਾੜੀ ਮੋਟੀ ਆ, ਪਰ ਕੀਤੀ ਤਾਂ ਹੈ ਨਾ।
ਕੀਤੀ ਤਾਂ ਹੈ ਨਾ।
ਕੀਤੀ ਤਾਂ ਹੈ। ਯਾਰ ਇਹ ਥੋੜ੍ਹੀ ਨਾ ਭਾਜੀ ਨੇ ਉਹ ਜਿਹੜੇ ਆ ਨਸ਼ੇੜੀਆਂ ਵਾਂਗੂ ਸਾਲੇ ਉਹ ਟੀਕੇ ਲਾਉਣ ਬੈਠੇ ਆ, ਉਹਨਾਂ ਤੋਂ ਤਾਂ ਬਚੇ ਆ।
ਤੈਨੂੰ ਇੱਕ ਹੋਰ ਚੀਜ਼ ਦੱਸਦਾ ਵਧੀਆ। ਇਹਦਾ ਮੁੰਡੇ ਦਾ ਖੇਤੀ ਨਾਲ ਇੰਨਾ ਕੁ ਪਿਆਰ ਆ ਨਾ।
ਹਾਂ।
ਮੰਨ ਲਾ ਕਿ ਬਾਈ ਪਾਣੀ ਲੱਗਾ ਹੋਵੇ, ਨਾ ਲੱਗਾ ਹੋਵੇ, ਬੀਜ ਬਿਜਾਈ ਕਰਨੀ ਹੋਵੇ, ਨਾ ਕਰਨੀ ਹੋਵੇ, ਵਢਾਈ ਕਰਨੀ ਹੋਵੇ, ਨਾ ਕਰਨੀ ਹੋਵੇ, ਜਦੋਂ ਕੋਈ ਕਾਂਡ ਕਰ ਦੇਵੇ, ਇਹ ਕਹਿੰਦਾ, "ਬਾਪੂ ਮੈਂ ਚੱਲਾਂ ਖੇਤ।"
ਖੇਤ ਗੈਸਟ ਹਾਊਸ ਬਣਾਇਆ ਹੈ ਵੀ ਜਦੋਂ ਕੋਈ ਕੰਮ ਹੋ ਗਿਆ, ਚੱਲ ਗੈਸਟ ਹਾਊਸ।
ਹੁਣ ਘਰੋਂ ਪੈਣ ਗਿਆ, ਮੈਂ ਬਾਪੂ ਮਾੜਾ ਗੇੜਾ ਮਾਰ ਕੇ ਆਇਆ।
ਉਹ ਇਹ ਵੀ ਇੱਕ ਆਪਣਾ ਪ੍ਰੇਮ ਪਿਆਰ ਹੀ ਆ ਬਾਪੂਆਂ ਦਾ।
ਨਹੀਂ, ਆਪਣੇ ਨਾਲ ਬਹੁਤ
ਇੱਜ਼ਤ ਜੋ ਵੀ ਹੁੰਦੀ ਨਾ, ਇਹਨੂੰ ਆਪਾਂ ਡਰ ਕਹਿ ਲਈਏ, ਕੁਛ ਕਹਿ ਲਈਏ, ਹਨਾ। farmtrac ਦੇ ਜਿਹੜੇ ਨਵੇਂ ਮਾਡਲ ਆਏ ਆ, ਪਸੰਦ ਆ ਕਿ ਨਹੀਂ?
ਭਾਜੀ, ਨਹੀਂ।
ਬਈ ਯਾਰ, ਸਾਰਿਆਂ ਨੂੰ ਹੀ ਆ, ਮੈਨੂੰ ਵੀ ਨਹੀਂ ਪਸੰਦ। ਪਰਸਨਲੀ ਹੈ ਮੇਰਾ, ਪਰਸਨਲੀ, ਮੈਂ ਕਿਸੇ ਨੂੰ ਨਹੀਂ ਕਹਿੰਦਾ।
ਦੇਖੋ ਭਾਜੀ, ਨੋ ਡਾਊਟ ਉਹਨਾਂ ਨੇ HP ਵਧਾ ਤੀ ਹੋਊਗੀ।
ਹਾਂ।
ਅਸੀਂ ਆਪ ਆਪਣੇ ਤਰੀਕੇ ਨਾਲ ਵਧਾ ਲਈ।
ਹਾਂ।
ਸਾਡੇ ਨਾਲ ਜਿਹਨੂੰ ਕੋਈ ਲੱਗਦਾ ਉਹਨਾਂ ਦੀ HP ਜ਼ਿਆਦਾ, ਇਹਦੇ ਨਾਲ ਦਾ ਕਰਕੇ ਲਿਆਓ, ਪਾ ਕੇ ਦੇਖ ਲੈਣ।
CRD ਦੀ ਗੱਲ ਵੀ ਕਰਦਾ, ਦੂਸਰੀ ਸ਼ੇਪ ਦੀ ਵੀ ਗੱਲ ਕਰਦਾ।
ਸ਼ੇਪ ਦੀ ਤਾਂ ਭਾਜੀ ਇਹ ਗੱਲ ਆ, ਹੁਣ ਦੇਖੋ ਇਹ ਸ਼ੁਰੂ ਤੋਂ ਤੁਰੇ ਆਉਂਦੇ ਆ, ਇਹੀ ਸ਼ੇਪ ਆ, ਤਿੰਨ ਹਿੱਸਿਆਂ 'ਚ ਖੁੱਲ੍ਹਦੀ ਆ। ਦੇਖਣ ਨੂੰ ਕਿੰਨਾ ਸੋਹਣਾ ਲੱਗਦਾ, ਨਾਲੇ ਜਿੱਥੋਂ ਲੋੜ ਆ ਉੱਥੋਂ ਖੁੱਲ੍ਹ ਜਾਂਦਾ। ਉਹ ਸਾਰੀ ਇੱਥੋਂ ਖੁੱਲ੍ਹਦੀ, ਇੱਕ ਉਹ ਦੇਖਣ ਨੂੰ
ਤੈਨੂੰ ਇੱਕ ਹੋਰ ਵਧੀਆ ਗੱਲ ਦੱਸਾਂ ਬਾਈ, ਜਿਹੜਾ ਆਹ ਸ਼ੇਪ ਆ ਨਾ ਸਾਡੇ ਇਲਾਕੇ ਦੇ ਵਿੱਚ, ਜਿੰਨਾ ਕੁ ਮੈਂ ਸਾਰਾ ਦੁਆਬਾ ਘੁੰਮਿਆ, ਇਹ ਸਾਡੇ ਬਜ਼ੁਰਗਾਂ ਨੂੰ ਪਸੰਦ ਆ।
ਹਾਂ।
ਮੇਨ ਗੱਲ ਆਹੀ ਆ।
ਦਿਮਾਗ 'ਚ, ਦਿਲ 'ਚ ਰਚੀ ਆ।
ਅੱਜ ਦੇ ਟਾਈਮ 'ਚ ਨਾ ਮੁੰਡਿਆਂ ਨੂੰ ਹਾਲੈਂਡ ਬਹੁਤ ਪਸੰਦ ਆ ਉਰੇ, ਮੁੰਡਿਆਂ ਨੂੰ ਜ਼ਿਆਦਿਆਂ ਨੂੰ। ਪਰ ਇੱਕ ਚੀਜ਼ ਦੇਖ ਲਈਂ, ਜਦੋਂ ਵੀ ਮੁੰਡਾ ਕੋਈ ਕਹੇ ਹਾਲੈਂਡ ਲੈਣਾ, ਜੇ ਘਰੇ ਬਜ਼ੁਰਗ ਜਿਉਂਦਾ ਹੈਗਾ, ਉਹ ਇੱਕ ਵਾਰੀ ਕਹੂਗਾ, "ਓਏ farmtrac ਲੈਣਾ।" ਉਹ ਫਾਰਮ ਨਹੀਂ, ਫੋਰਡ ਕਹਿੰਦੇ ਆ।
ਹਾਂ, ਇਹਨੂੰ ਫੋਰਡ ਹੀ ਕਹਿੰਦੇ ਆ।
ਫੋਰਡ ਹੀ ਕਹਿੰਦੇ।
ਫੋਰਡ ਹੀ ਕਹਿੰਦੇ ਆ ਇਹਨੂੰ।
ਇਹ ਬਜ਼ੁਰਗਾਂ ਨੂੰ ਪਸੰਦ ਆ ਇਹ ਟਰੈਕਟਰ। ਇਹ ਸਾਡੇ ਏਰੀਏ 'ਚ ਤਾਂ ਜ਼ਿਆਦਾ ਘੁੰਮਦੇ ਪਏ ਨੇ, ਕਿਉਂਕਿ ਸਾਡੇ ਏਰੀਏ 'ਚ ਬਜ਼ੁਰਗ ਹੈਗੇ ਨੇ ਹਜੇ।
ਤੁਹਾਡੇ ਏਰੀਏ 'ਚ ਨੀਲੇ ਰੰਗ ਤੋਂ ਦੂਜਾ ਕੋਈ ਟਰੈਕਟਰ ਹੀ ਹੈ ਨਹੀਂ।
ਸਾਡੇ ਬਾਈ ਟਰਾਲੀਆਂ ਵੀ ਵੱਧ ਨੀਲੀਆਂ।
ਹਾਂ, ਸਾਰੇ ਨੀਲੇ ਹੀ ਆ ਟਰੈਕਟਰ।
ਨੀਲੇ ਘੋੜੇ ਹੈ ਨਾ। ਤੁਹਾਡੇ ਵਾਲੇ ਸਫਾਰੀਆਂ ਵੀ ਬਹੁਤ ਹੁੰਦੀਆਂ ਸੀ।
ਇਹ ਬਾਈ ਸਾਡੇ ਨਾ ਏਰੀਆ NRIਆਂ ਕਰਕੇ ਉਰੇ ਸਫਾਰੀਆਂ ਦਾ ਰਿਵਾਜ ਜ਼ਿਆਦਾ ਆ।
ਹਨਾ? ਇੱਕ ਮਿੰਟ, ਸੌਰੀ। ਸਫਾਰੀਆਂ ਵੀ ਬਹੁਤ ਹੁੰਦੀਆਂ ਸੀ।
ਹਾਂ।
ਹੁਣ ਮੈਨੂੰ ਬਹਿਣਾ ਪੈਣਾ, ਘੁੱਟ ਪਾ ਹੀ ਲਈਏ।
ਮਾੜੀ ਪਿੱਛੇ ਨੂੰ ਕਰ ਲਓ ਸੀ।
ਕੋਈ ਨਹੀਂ, ਕੋਈ ਨਹੀਂ।
ਠੰਡ ਲੱਗਦੀ ਹੁਣ, ਹਨਾ?
ਨਹੀਂ, ਠੰਡ ਨਹੀਂ, ਮੈਂ ਨਾ ਸੀਟ ਤੇ ਬਹਿਣ ਲੱਗਾ ਸੀ ਤੇ ਵਿੱਚ ਕੁਛ ਹੈਗਾ ਤੇ ਮੈਂ ਕਿਹਾ ਕਿੱਥੇ ਸਾਂਭਾਂਗੇ, ਉਹ ਡਿੱਗ ਪੈਣਾ ਸਾਰਾ ਕੁਛ।
ਓ ਮਾਈ ਗੌਡ, ਅੱਛਾ।
ਤੇ ਤਾਂ ਕਰਕੇ ਮੈਂ ਕਿਹਾ ਬੈਠ ਕੇ ਦੇਖਾਂ।
ਇਹ NRIਆਂ ਕਰਕੇ ਬਈ ਇਸ ਏਰੀਏ 'ਚ ਸਫਾਰੀਆਂ ਵੱਧ ਨੇ।
ਟਰੈਕਟਰ ਯਾਰ ਕੰਫਰਟੇਬਲ ਜਿਹਾ ਬਹੁਤ ਆ।
ਬਹੁਤ ਜ਼ਿਆਦਾ, ਸਭ ਤੋਂ ਜ਼ਿਆਦਾ ਵਧੀਆ ਕੰਫਰਟੇਬਲ ਹੀ farmtrac. Farmtrac ਦੀ ਅੱਜ ਤੱਕ ਕੋਈ ਰੀਸ ਹੀ ਨਹੀਂ ਹੈਗੀ। ਆਪਣੇ ਘਰ 'ਚ ਹਾਲੈਂਡ ਵੀ ਹੈਗਾ।
ਆ ਜਿਹੜੀ ਸੀਟੀ ਮਾਰਦਾ, ਸੀਟੀ ਲਵਾਈ ਹੈ ਕਿ turbo ਦੀ ਆ?
turbo ਆ। turbo ਵੱਡੀ ਹੋਣ ਕਰਕੇ।
turbo ਕਿੰਨੇ ਕੁ ਦੀ ਲੱਗੀ ਇਹਦੇ ਤੇ? ਇਹ ਵੀ ਨਹੀਂ ਪਤਾ।
ਨੇੜੇ ਤੇੜੇ ਲੱਗਾ ਸੀ।
ਇਹ ਵੀ ਨਹੀਂ ਪਤਾ।
ਉਹ ਮੈਂ ਆਪ ਹੀ ਲਾਏ ਸੀ।
ਅੱਛਾ, ਉਹ ਆਪ ਲਾਏ ਸੀ।
ਹਾਂ, ਦਿੱਤੇ ਸਰਦਾਰ ਸਾਹਿਬ ਨੇ ਹੀ, ਪਰ ਲਾਏ ਕੋਲ।
ਦੱਸ ਕਿਆ, ਆ ਜਾ ਤੂੰ ਵੀ ਵੀਰੇ, ਇੱਧਰ ਆ ਜਾ।
ਮੈਂ ਨਾ ਵੀਡੀਓ ਵੀ ਖਤਮ ਕਰਨੀ ਹੈ ਤਾਂ ਲੰਬੀ ਕਰੀ ਜਾਂਦੇ, ਮੈਂ ਪੌਡਕਾਸਟ ਨਾ ਕਰ ਲਿਓ ਕਿਤੇ। ਓ ਵਾਹਿਗੁਰੂ।
ਚਲੋ ਜਿੱਥੇ ਕਿਤੇ ਤੁਸੀਂ ਕਹੋਗੇ ਆਪਾਂ ਉੱਥੇ ਹੀ ਬੱਸ ਕਰ ਦੇਣੀ ਹੈ।
ਇਹ
ਇਹ ਉਹੀ ਆ ਝੋਟੇ ਗੇਅਰ ਵਾਲਾ, ਹਨਾ?
ਹਾਂ, ਇਹਨੂੰ ਕਹਿੰਦੇ ਹੀ ਝੋਟਾ ਆ। farmtrac 60 T20 ਝੋਟਾ ਕਹਿੰਦੇ ਇਹਨੂੰ।
ਝੋਟਾ।
ਜੋ ਕੁਛ ਪਿੱਛੇ ਪਾਓ ਇਹਨੇ ਧੂ ਕੇ ਹੀ ਲੈ ਜਾਂਦਾ ਇਹ। ਇਹ ਫਿਰ ਰੁਕਦਾ ਨਹੀਂ ਜਦੋਂ ਤੁਰ ਪਿਆ ਇੱਕ ਵਾਰੀ।
ਸਪਰਿੰਗ ਪਾਉਣ ਨਾਲ ਅੱਜ ਤੱਕ ਕੁਛ ਹੋਇਆ ਤਾਂ ਨਹੀਂ ਨਾ?
ਨਾ ਭਾਜੀ, ਕੁਛ ਨਹੀਂ ਹੁੰਦਾ।
ਤੇ ਅੱਗ ਉੱਗ ਕੱਢ, ਉਹ ਸੱਚ ਯਾਰ ਭਾਜੀ, ਸਪਰਿੰਗ ਪਾਉਣ ਨਾਲ ਅੱਗ ਕੱਢਦਾ?
ਵਾਧੂ, ਮੈਂ ਕਿਹਾ ਵਾਧੂ ਭਾਜੀ। ਇਹਨੂੰ turbo ਕਰਾਉਣ ਤੋਂ ਪਹਿਲਾਂ ਹਨਾ, ਮੈਂ ਪਹਿਲਾਂ ਵੀ ਭਾਈ ਨੇ ਜਦੋਂ ਵੀਡੀਓ ਕੀਤੀ ਸੀ, ਮੈਂ ਗੱਲ ਕੀਤੀ ਸੀ, ਅਸੀਂ ਨਾ ਮੱਕੀ ਗਰਾਇਆ ਲਾਹੁੰਦੇ ਆ।
ਅੱਛਾ।
ਸਾਡੇ ਕੋਲ ਟਰਾਲੀ ਸੀ 22 ਫੁੱਟੀ ਵਾਲੀ। ਅਸੀਂ ਗਏ ਮੱਕੀ ਲਾਹੁਣ ਤੇ ਮੈਂ ਤੇ ਮੇਰਾ ਯਾਰ, ਅਸੀਂ ਖਾਲੀ ਖੁੱਲੀ ਕਰਕੇ ਆਉਂਦੇ, ਇਹਨੂੰ ਪੂਰਾ ਦੱਬਿਆ। ਉੱਤੋਂ ਪਿੱਛੇ ਟਰਾਲੀ, ਇਹਦੀ ਸਾਲੇ ਦੀ ਫਸ ਗਈ ਰੇਸ। ਅਸੀਂ ਤਾਂ ਲਾੜ ਦੇ ਚੱਕਰ 'ਚ ਭਜਾਈ ਗਏ। ਸਵਾਦ ਆਉਂਦਾ ਸਾਲਾ, ਜਿੱਦਾਂ ਉਹ ਕਹਿੰਦੇ ਹੁੰਦਾ ਨਾ ਸ਼ੌਂਕ ਦਾ ਕੋਈ ਮੁੱਲ ਨਹੀਂ। ਉਹ ਸ਼ੌਂਕ ਦੇ ਨਾਲ ਭਜਾਈ ਗਏ, ਭਜਾਈ ਗਏ, ਉਹਦੀ ਸਾਲੇ ਦੀ ਜਾ ਕੇ ਰੇਸ ਫਸ ਗਈ ਉਹਦੇ ਵਿੱਚ।
ਉਹ ਕਿੱਲੀ ਫਸ ਗਈ ਹੋਣੀ।
ਕਿੱਲੀ ਫਸ ਗਈ ਉਹਦੇ ਵਿੱਚ। ਜਦੋਂ ਪਿੱਛੇ ਨੂੰ ਕੀਤੀ, ਮੈਂ ਕਿਹਾ ਰੁਕਦਾ ਨਹੀਂ। ਇਹ ਮਸੀਂ ਕਿਤੇ ਰੁਕਿਆ, ਇਹਨੂੰ ਕਿਤੇ ਕਿਸੇ ਦੇ ਵਿੱਚ ਨਹੀਂ ਵੱਜਿਆ, ਉਹ ਬੜੀ ਰੱਬ ਵੱਲੋਂ
ਇਹ ਕਿੰਨਾ ਚੱਲ ਗਿਆ? 2433, ਹੈ ਨਾ ਵੀਰੇ?
ਘੱਟ ਹੀ ਚੱਲਿਆ ਭਾਜੀ ਇਹ।
ਹਾਂ, ਦੇਖੀਏ ਆਪਾਂ ਗੇੜਾ ਦੇ ਕੇ।
ਦੇਖ ਲਓ ਜੀ।
ਵਾਹਿਗੁਰੂ।
ਬਸ ਬਸ, ਅੱਗੇ ਕਰਿਓ ਇੱਕ ਵਾਰੀ।
ਨਿਊਟਰਲ, ਅੱਛਾ, ਨਿਊਟਰਲ ਤੇ ਸਟਾਰਟ ਹੋਊਗਾ।
ਹਾਂਜੀ, ਕਰਿਓ। ਇੱਧਰੋਂ, ਇੱਧਰੋਂ, ਕੋਈ ਚੱਕਰ ਨਹੀਂ।
ਵਾਹਿਗੁਰੂ।
ਇਹ ਸੀਟੀ ਦੇਖਣੀ ਸੋਹਣੀ ਇਹਦੀ, ਹੈ ਨਾ?
ਨਹੀਂ ਨਹੀਂ, ਪਿੱਛੇ ਹੀ ਰਹਿਣ ਦਈਏ।
ਲੇਟ ਹੋ ਜਾਣਾ।
ਅੱਛਾ, ਇੱਧਰੋਂ ਆਪਾਂ ਘੋੜਾ ਕਰ ਦਿੰਨੇ ਆ।
ਕਾਹਨੂੰ ਇਹਨੇ ਘੋੜਾ ਕਰ ਦੇਣਾ। ਚੱਲ ਬਈ।
ਮੈਂ ਕਹਿੰਦਾ ਦੌੜ ਨਾ ਲਵੇ। ਆਹ ਟਾਇਰਾਂ ਕਰਕੇ ਇਹਦੇ ਸਿਲੰਡਰ ਨੂੰ ਤਾਂ ਨਹੀਂ ਕੋਈ ਚੱਕਰ?
ਭਾਈ, ਤੁਹਾਨੂੰ ਪਹਿਲਾਂ ਵੀ ਦੱਸਿਆ, ਝੋਟਿਆਂ ਨੂੰ ਕੀ ਫਰਕ ਪੈਣਾ। ਕਹੂੰਗਾ ਵੀ ਕਰਾਈ ਆ, ਫੇਕ ਮੰਗਵਾ ਲਵਾਂਗੇ। ਰੇਸ ਬੰਨ੍ਹੀ ਹੋਈ ਆ। ਥੋੜਾ ਜਿਹਾ ਜ਼ਿਆਦਾ ਨਾ, ਉਹ ਰੇਸ ਬਦਲ ਕਰਕੇ ਥੋੜਾ ਜਿਹਾ ਉਦੋਂ ਡਰ ਵੀ ਪੈ ਗਿਆ, ਕਿਉਂਕਿ ਤੇਜ਼ ਵੀ ਸੀ, ਇਹਦੇ ਕਰਕੇ ਇਹਦੀ ਰੇਸ ਬੰਨ੍ਹ ਦਿੱਤੀ।
ਉਹਦੇ ਕਰਕੇ ਫਿਰ ਬੱਸ ਹੀ ਆ।
ਕਿਉਂਕਿ ਹੁਣ ਸਾਰੇ ਸਵਾਦ ਲੈ ਕੇ ਦੇਖ ਲੈ।
ਆਪਾਂ ਬੱਸ ਕਰੀਏ, ਭਾਜੀ ਦੀ ਗੱਲ ਸੁਣੋ, ਆਪਾਂ ਤਾਂ ਖਿੱਚੀ ਜਾਂਦੇ ਕੰਮ। ਬੱਸ ਕਰੀਏ ਗੇੜਾ ਦੇ ਕੇ। ਦੇਖੀ।
ਥੱਲੇ ਔਨ ਕਰ ਦਿਓ। ਪਾਰਕਿੰਗ।
ਪਹਿਲਾਂ ਹੀ ਲੱਗ ਪੈਂਦਾ ਤੇਰੀ। ਮੈਂ ਕਿਹਾ ਇੱਥੇ ਕਿ ਤਾਂ ਜਦੇ ਹੀ ਲੱਗ ਜਾਂਦਾ ਹੈ।
ਹੁਣ ਦੇਖੋ ਤੁਸੀਂ ਚਲਾਇਆ ਇਹਨੂੰ, ਜਾਣਾ ਇੱਕ ਸਿੱਧਾ ਲੜਾ ਕੇ ਦੇਖੋ। ਤੀਏ ਤੇ ਪਾਓ, ਤੀਏ ਤੇ ਪਾਓ, ਤੀਏ ਕੀ ਤੋਰ ਕੇ।
ਗਰਾਊਂਡ 'ਚ ਕਾਹਨੂੰ ਆਪਾਂ ਡਿੱਗਣਾ ਗਰਾਊਂਡ 'ਚ।
ਹੈਗਾ ਕੋਈ ਫਰਕ? ਮਰਦਾ ਕਿਸੇ ਪਾਸਿਓਂ? ਇਹ turbo ਦਾ ਫਾਇਦਾ।
ਹਾਂ, turbo ਨਾਲ ਹੈਗਾ ਹੈਗਾ, ਕਾਹਨੂੰ ਆਪਾਂ ਤੰਗ ਯਾਰ। ਇੱਕ ਆਹ ਸੀਟਾਂ ਦਾ ਬਹੁਤ ਫਾਇਦਾ ਹਨਾ ਭਾਜੀ?
ਫਾਇਦਾ, ਸਵਾਦ ਆ। ਹਾਂ। ਬੈਠੇ ਕੰਫਰਟੇਬਲ ਆ।
ਬੈਠੇ ਵਧੀਆ ਹਨਾ।
ਜਿੱਦਾਂ ਦੇ ਵੀ ਢੱਡੇ ਘਰੇ ਵੜਦੇ ਆ, ਥੱਲੇ ਤੁਸੀਂ ਹਿਲਦੇ, ਅਸੀਂ ਨੀ ਬੈਠੇ ਹਿਲਦੇ।
ਲਓ ਜੀ, ਸਾਰੇ ਦੋ ਸਾਨੂੰ ਆਗਿਆ।
ਇੱਕ ਭਾਜੀ।
ਹਾਂਜੀ।
ਇੱਕ ਭਾਜੀ ਏਦਾਂ ਆ, ਜਿੱਦਾਂ ਆਪਣੀ ਨੀਅਤ ਸਾਫ਼ ਆ ਨਾ, ਉਦਾਂ ਹੀ ਇਹ ਸਾਫ਼ ਰੱਖੇ ਆ।
Very good, very good, very good. ਤੇ ਸਾਨੂੰ ਹੁਣ ਦੋ ਆਗਿਆ। ਹੀਰੋ ਭਾਈ ਦਾ ਵੀ ਧੰਨਵਾਦ, ਛੋਟੇ ਵੀਰ ਦਾ ਵੀ ਧੰਨਵਾਦ ਸਮਾਂ ਦੇਣ ਲਈ। ਤੇ ਕੋਈ ਨਹੀਂ, ਕੋਸ਼ਿਸ਼ ਆ ਭਾਈ ਨੂੰ 3 ਤਰੀਕ ਨੂੰ ਫਿਰ ਮਿਲਾਂਗੇ ਆਪਾਂ।
ਹਾਂ, ਮਿਲਦੇ ਆ, ਇਹਦੀ ਤਰੀਕ ਆ। ਕਿਉਂ?
ਮੈਂ ਕਿਤੇ ਨਾ ਲਾਈਵ ਦੇ ਵਿੱਚ ਪਿੰਡੋਂ ਮੁੰਡਾ ਨਾਲ ਜੁੜ ਪਿਆ, ਫਿਰ ਗੱਲਾਂ 'ਚੋਂ ਗੱਲ ਚੱਲ ਪੈਂਦੀ ਆ। ਅਸੀਂ ਨਾ ਲਾਈਵ ਦੇ ਵਿੱਚ ਚੱਲ ਪਏ ਵੀ ਇੱਥੇ ਕਿਵੇਂ ਮਿਲਣਾ, ਉੱਥੇ ਕਿਵੇਂ ਮਿਲਣਾ, ਕੀ ਹਿਸਾਬ ਕਿਤਾਬ ਆ। ਤੇ ਉਹਦੇ 'ਚ ਨਾ ਸਾਰਾ ਕੁਝ ਹੀ ਅਸੀਂ ਡਿਸਕਲੋਜ਼ ਕਰਤਾ। ਗੱਲਾਂ ਜਿਵੇਂ ਹੁਣ ਆਪਣਾ ਹਿਸਾਬ ਆ, ਉਦਾਂ ਹੀ ਗੱਲ ਚੱਲ ਪੈਂਦੀ ਆ, ਜਵਾਬ ਦੇਣਾ ਪੈਂਦਾ। ਉਹ ਬਾਅਦ ਚੋਂ ਲਾਈਵ ਡਿਲੀਟ ਕਰਨਾ ਪਿਆ। ਮੈਂ ਕਿਹਾ ਹੋਰ ਨਾ ਯੱਬ ਪੈ ਜੇ ਵੀ ਕੰਮ ਆਪਣਾ ਹੈ ਵੀ ਸੁਣਵਾਈ ਤੇ ਆ, ਤੇ ਉਹਨਾਂ ਨੂੰ ਤਾਂ ਆਪਾਂ ਸਾਰਾ ਕੁਝ ਦੱਸਤਾ।
ਬਾਕੀ ਬਾਈ ਚੱਲ ਹੁਣ ਏਦਾਂ ਕਰ, ਵੀਡੀਓ ਮੁਕਾਉਨੇ ਆ।
ਹਾਂ।
ਤੇ ਐਂ ਆ ਕਿ ਤਾਂ ਸੀਰੀਅਸ ਨਾ ਲਿਆ ਕਰ। ਕਮੈਂਟਾਂ ਨੂੰ ਸੀਰੀਅਸ ਨਹੀਂ ਲੈਣਾ।
ਨਹੀਂ ਲੈਂਦਾ ਵੀਰੇ।
ਜਿਹੜਾ ਕਰਦਾ ਕਰੀ ਜਾਣ ਦੇ। ਤੁਹਾਨੂੰ ਵੀ ਕਹਿੰਦੇ ਬਾਈ, ਇਹ ਜਿਹੜਾ ਸੋਸ਼ਲ ਮੀਡੀਆ, ਇਹ ਤੁਹਾਡੇ ਲਈ ਐਂਟਰਟੇਨਮੈਂਟ ਆ। ਸਵਾਦ ਲਓ, ਸੀਰੀਅਸ ਨਾ ਲਓ। ਕੁਛ ਸਿੱਖਣ ਨੂੰ ਮਿਲਦਾ ਠੀਕ ਆ, ਨਹੀਂ ਸਿੱਖਣ ਨੂੰ ਮਿਲਦਾ, ਕਿਸੇ ਨੂੰ ਡੀਮੋਟੀਵੇਟ ਨਾ ਕਰੋ, ਨਹੀਂ ਤਾਂ ਕੁੱਲੜ ਪੀਜ਼ੇ ਵਾਲਿਆਂ ਵਾਂਗੂ ਬਾਕੀ ਨੇ ਵੀ ਉਂਗਲੀ ਥੋੜੀ ਛੱਡ ਜਾਣਾ ਪੰਜਾਬ। ਆਹੋ, ਤੇ ਜਿਹਨੇ ਫੇਰ ਵੀ ਕਮੈਂਟ ਕਰਨਾ, ਨਹੀਂ ਹਟਣਾ। ਉਹ ਮੈਂ ਗਾਲ ਨਹੀਂ ਕੱਢਣੀ, ਛੱਡ ਪਰਾਂ।
ਪਰ ਫਿਰ ਵੀ, ਇੱਕ ਵਾਰੀ।
ਫਿਰ ਵੀ ਟੂ। ਨਹੀਂ, ਨਹੀਂ, ਫਿਰ ਵੀ ਟੂ।
ਲਾ ਦੂੰਗਾ ਟੂ ਮੈਂ ਤਾਂ।
ਗੱਲ ਫਿਰ ਵੀ ਟੂ।
ਆਹੋ, ਕਿਉਂਕਿ ਦੇਖੋ ਹੈ ਤਾਂ ਤੁਸੀਂ ਚਲੋ ਸਾਡੇ ਭਰਾ ਹੀ ਆ, ਪਰ ਤੁਹਾਡੀ, ਚਲੋ ਛੱਡੋ।
ਚਲੋ ਦੋ ਆਗਿਆ, ਓਕੇ ਬਾਏ, ਧੰਨਵਾਦ ਸਾਰਿਆਂ, ਸਤਿ ਸ਼੍ਰੀ ਅਕਾਲ।
ਵਧੀਆ ਬਣ ਗਈ ਵੀਡੀਓ।